ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਆਪਾਂ ਪਿੰਡ ਸੰਧੂਏ ਖੁਰਦ ਤੇ ਬਾਈ ਜੀ ਨਾਲ ਫਾਰਮ ਤੇ ਆਏ ਆ। ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀ ਆਪਾਂ ਬਾਈ ਜੀ ਦੀ, ਤੇ ਪਹਿਲਾਂ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਤਾਂ ਕਿ ਆਪਾਂ ਬਾਈ ਜੀ ਨਾਲ ਅੱਜ ਫੇਰ ਗੱਲਬਾਤ ਕਰਨ ਲਈ ਬਾਈ ਜੀ ਕੋਲ ਆਏ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਆਪਣੇ ਫਾਰਮ ਤੇ ਆਏ ਹੋ ਤੁਸੀਂ।
ਠੀਕ ਹੈ ਜੀ। ਤੇ ਆਪਾਂ ਨੂੰ ਦੱਸੋ ਜੀ, ਕਿਵੇਂ ਚੱਲਦਾ ਫਾਰਮ ਦਾ ਆਪਣਾ ਕੰਮ?
ਆਪਣਾ ਵਧੀਆ ਚੱਲੀ ਜਾਂਦਾ ਜੀ। ਬਸ ਜਿਵੇਂ ਤੁਹਾਨੂੰ ਪਤਾ ਵੀ ਆਪਾਂ ਸ਼ੈੱਡ ਨਵਾਂ ਹੀ ਪਾਇਆ ਸੀਗਾ ਇੱਥੇ ਉਦੋਂ ਫ- ਫਰਵਰੀ ਚ, ਪਿਛਲੀ ਫਰਵਰੀ ਚ ਆਏ ਆ।
ਠੀਕ ਹੈ ਜੀ।
ਪਹਿਲਾਂ ਆਪਣੇ ਕੋਲ ਘਰੇ ਸੀਗੇ ਪਸ਼ੂ, ਤੇ ਕੁਛ ਵਾਰ ਆਪਣੇ ਜਿਹੜੇ ਪਹਿਲਾਂ ਖਰੀਦੇ ਹੋਏ ਆ ਪਸ਼ੂ, ਉਹ ਹੌਲੀ ਹੌਲੀ ਸੇਲ ਕਰੀ ਜਾਂਦੇ ਆ, ਤੇ ਕੋਈ ਆਪਣੀ ਨਵੀਂ ਬਰੀਡ ਆਪਣੇ ਘਰ ਦੀ ਉਹ ਰਲੀ ਜਾਂਦੀ ਆ ਵਿੱਚ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਤੇ ਆਹ ਗਾਂ ਬਾਰੇ ਦੱਸੋ ਜੀ ਆਪਣੀ ਆਹ ਜਿਹੜੀ।
ਇਹ ਜੀ ਹੈਗੀ ਆ A B S brute ਦੀ ਆ ਇਹ।
ਠੀਕ ਹੈ ਜੀ।
ਇਹ ਗਾਂ ਦਾ ਆਪਣੇ ਕੋਲੇ ਫਾਰਮ ਦੇ ਵਿੱਚ ਸਾਰੇ ਨਾਲੋਂ ਵੱਧ ਰਿਕਾਰਡ ਦਾ ਮਿਲਕ ਹੈ ਇਹਦਾ।
ਠੀਕ ਹੈ ਜੀ।
ਇਹ ਮਿਲਕ ਇਹ ਚ ਪਿਛਲੇ ਸੂਏ ਇਹਦਾ ਪਚਵੰਜਾ ਸਤਵੰਜਾ ਕਿਲੋ ਦੁੱਧ ਸੀ।
ਠੀਕ ਹੈ ਜੀ।
ਤੇ ਇਸ ਵਾਰ ਦੇਖੋ ਵੀ ਕਿੰਨਾ ਦਿੰਦੀ ਹੈ ਇਹਦੇ, ਬਸ ਅੱਜ ਦਿਨ ਪੂਰੇ ਹੋ ਗਏ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਬੱਸੇ ਬਾਰੇ ਵੀ ਸੁਝਾਅ ਦਿਓ ਜੀ, ਫਿਰ ਆਪਾਂ ਉਧਰਲੀ ਸਾਈਡ ਫਿਰ ਚੱਲਾਂਗੇ।
ਇਹ ਬੱਚੀਆਂ ਬਾਰੇ ਜੀ, ਜਿਹੜੀਆਂ ਜੀ ਇਹ ਸਾਰੀਆਂ ਬੱਚੀਆਂ ਬੈਠੀਆਂ, ਇਹ ਆਪਣੀਆਂ ਇਹਨਾਂ ਦੀ ਏਜ ਤਿੰਨ ਮਹੀਨੇ ਤੋਂ ਘੱਟ ਆ ਸਾਰੀਆਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਥੋੜੀ ਜਿਹੀ ਆਪਣੇ ਕੋਲ ਚਲੋ ਇਹਨਾਂ ਨੂੰ ਜਿਵੇਂ ਉਹ ਦੋ ਬੱਚੀਆਂ ਪਿੰਜਰੇ 'ਚ ਬੈਠੀਆਂ, ਉਵੇਂ ਪਿੰਜਰੇ 'ਚ ਰੱਖਣੀਆਂ ਆਪਾਂ ਇਹ, ਤੇ ਤਿੰਨ ਮਹੀਨੇ ਤੱਕ ਆਪਾਂ ਰੱਖਣੀਆਂ ਪਿੰਜਰੇ 'ਚ।
ਠੀਕ ਹੈ ਜੀ। ਠੀਕ ਹੈ ਜੀ।
ਵਿੱਚ ਕੀ ਭਰਾ ਕਰਦੇ ਆ, ਵਿੱਚ ਸੋਚਦੇ ਆ ਵੀ ਬੱਚੀ ਨੂੰ ਦੁੱਧ ਪਿਆ ਕੇ ਆਪਣੇ ਪਿੰਡਾਂ 'ਚ ਆਮ ਕਰਕੇ ਭਜਾਉਣ ਲੱਗ ਜਾਂਦੇ ਆ ਵੀ ਇਹਦੇ ਦੁੱਧ ਹਾਜ਼ਮ ਹੋ ਜੂ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਜਿੰਨਾ ਆਪਾਂ ਪਿੰਜਰੇ ਦੇ ਵਿੱਚ ਰੱਖਾਂਗੇ, ਉਹਨਾਂ ਜਿਹੜਾ weight ਆ ਬੱਚੀ ਦਾ, ਉਹਨਾਂ weight ਜ਼ਿਆਦਾ ਵਧੂਗਾ।
ਠੀਕ ਹੈ ਜੀ। ਹਾਂਜੀ ਠੀਕ ਹੈ।
ਜਦੋਂ ਆਪਾਂ ਭਜਾਵਾਂਗੇ, ਉਹਨਾਂ ਇਹਦਾ weight ਨਹੀਂ ਵਧਣਾ।
ਠੀਕ ਹੈ ਜੀ।
ਇਹਨੂੰ ਆਪਾਂ ਤਿੰਨ ਮਹੀਨੇ ਪਾਣੀ ਤੇ ਫੀਡ ਤੇ ਦੁੱਧ ਤੇ ਰੱਖਣਾਗਾ।
ਠੀਕ ਹੈ ਜੀ।
ਵਿੱਚ ਆਪਣੇ ਪਿੰਡਾਂ ਚਲੋ ਫਾਰਮਾਂ ਵਾਲਿਆਂ ਨੂੰ ਤਾਂ ਪਤਾ ਹੀ ਹੁੰਦਾ, ਵਿੱਚ ਆਪਣੇ ਪਿੰਡਾਂ ਵਾਲੇ ਕੀ ਸੋਚਦੇ ਆ ਵੀ ਬੱਚੀ ਦੇ ਮੂਹਰੇ ਫੀਡ ਰੱਖਤੀ ਇੱਕ ਦਿਨ, ਵੀ ਇਹਨੇ ਤਾਂ ਖਾਧੀ ਨਹੀਂ ਫੀਡ, ਵੀ ਇਹ ਪੱਠਿਆਂ ਨੂੰ ਮੂੰਹ ਮਾਰਦੀ, ਪੱਠੇ ਖਾਂਦੀ, ਇਹਨੂੰ ਪੱਠੇ ਪਾ ਦਿਓ।
ਠੀਕ ਹੈ।
ਉਹ ਨਹੀਂ ਪਾਉਣਾ, ਚਾਹੇ ਉਹਦਾ ਜਿੰਨਾ ਮਰਜ਼ੀ ਜੀ ਕਰੀ ਜਾਵੇ। ਕੇਰਾ ਇਹ ਇੰਨੀ ਕੁ ਫੀਡ ਖਾਊਗੀ, ਉਹ ਵੀ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਇੰਨੀ ਕੁ ਖਾ ਗਈ।
ਠੀਕ ਹੈ।
ਇੰਨੀ ਤੋਂ ਸ਼ੁਰੂ ਕਰਦੀ ਕਰਦੀ ਇਹ ਕਿਲੋ ਫੀਡ ਤੇ ਜਾ ਵੜੂ।
ਠੀਕ ਹੈ ਜੀ।
ਜਿੱਦਣ ਇਹ ਬੱਚੀ ਕਿਲੋ ਫੀਡ ਖਾਣ ਲੱਗ ਗਈ, ਉਦੋਂ ਤੁਸੀਂ ਇਹਦਾ ਦੁੱਧ ਬੰਦ ਕਰ ਦੇਣਾ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਕਿ ਬਈ ਅਸੀਂ ਇਹਨਾਂ ਨੂੰ ਪੰਜ ਕਿਲੋ ਦੁੱਧ ਪਿਆਉਣਾ ਇੱਕ ਬੱਚੀ ਨੂੰ।
ਠੀਕ ਹੈ ਜੀ।
ਮੈਂ ਤਾਂ ਦੋ ਮਹੀਨੇ ਪੰਜ ਕਿਲੋ ਦੁੱਧ ਪਿਆਉਣਾ।
ਠੀਕ ਹੈ ਜੀ।
ਬਾਕੀ ਜਿਹੜੇ ਹੁਣ ਕੋਈ ਵੀ ਕੰਪਨੀ ਕਹਿੰਦੀ ਆ, ਉਹ ਸਾਰੇ ਕਹਿੰਦੇ ਆ ਵੀ ਤੁਸੀਂ ਸੱਠ ਕੁ ਦਿਨ ਦੁੱਧ ਪਿਆਉਣਾ, ਵੀ ਸੱਠ ਦਿਨਾਂ ਤੱਕ ਬੰਦ ਕਰ ਦਿਆ ਕਰੋ ਦੁੱਧ, ਵੀ ਉਦੋਂ ਕਿਲੋ ਫੀਡ ਖਾਣ ਲੱਗ ਜਾਂਦੀ ਹੈ ਬੱਚੀ।
ਠੀਕ ਹੈ ਠੀਕ ਹੈ। ਠੀਕ ਹੈ ਜੀ।
ਬਾਕੀ ਚਲੋ ਆਪਾਂ ਪੰਜ ਕਿਲੋ ਪਿਆਉਣੇ ਆ ਦੋ ਮਹੀਨੇ, ਇਸ ਤੋਂ ਬਾਅਦ ਆਪਾਂ ਜਿਵੇਂ ਤਿੰਨ ਕਿਲੋ ਕਰ, ਚਾਰ ਕਿਲੋ ਕਰਤੀ, ਫਿਰ ਤਿੰਨ ਕਿਲੋ ਘਟਾ ਦਿੰਨੇ ਆਪਾਂ।
ਠੀਕ ਹੈ ਜੀ।
ਵੀ ਆਪਾਂ ਤਿੰਨ ਮਹੀਨੇ ਤੋਂ ਪਹਿਲਾਂ ਪਹਿਲਾਂ ਇਹਨਾਂ ਦਾ ਦੁੱਧ ਬੰਦ ਕਰ ਦਿੰਨੇ ਆ, ਤੇ ਪਾਣੀ ਤੇ ਫੀਡ ਮੂਰੇ ਹੁੰਦੀ ਹੈ।
ਠੀਕ।
ਇਹਦੇ ਨਾਲ ਜਿਹੜਾ ਆਪਣਾ ਇਹਨਾਂ ਦਾ weight ਆ, ਆਪਾਂ ਅੱਠ ਸੌ ਗ੍ਰਾਮ ਤੋਂ ਨੌ ਸੌ ਗ੍ਰਾਮ ਜਾਂ ਕਿਲੋ ਤੱਕ ਇਹਨਾਂ ਤੋਂ ਇੱਕ ਦਿਨ ਦਾ ਆਪਾਂ ਲੈਂਦੇ ਆ weight। ਤੇ ਤਿੰਨ ਮਹੀਨਿਆਂ 'ਚ ਇਹ ਘੱਟੋ ਘੱਟ ਵੀ ਆਪਣੀਆਂ ਬੱਚੀਆਂ ਇੱਕ ਕੁਇੰਟਲ ਵੀਹ ਵੀਹ ਕਿਲੋ, ਇੱਕ ਕੁਇੰਟਲ ਦਸ, ਕਿਲੋ ਦੀਆਂ ਹੋ ਜਾਂਦੀਆਂ।
ਠੀਕ ਹੈ।
ਬਾਕੀ ਜਿਹੜੇ ਆਪਣੇ ਮਾਹਰ ਕਹਿੰਦੇ, ਉਹ ਕਹਿੰਦੇ ਵੀ ਨੱਬੇ ਕਿਲੋ ਤੋਂ ਤਿੰਨ ਮਹੀਨਿਆਂ ਚ ਵਜਨ ਉੱਪਰ ਹੋਣਾ ਚਾਹੀਦਾ, ਜੇ ਆਪਾਂ ਮੂਹਰੇ ਉਹਦਾ ਟੀਕਾ ਭਰਾਉਣ ਦੇ ਚੰਗਾ ਇੱਕ weight ਲੈਣਾ ਗਾ। ਤਾਂ ਕਰਕੇ ਇਹਨਾਂ ਕੋਲੇ ਆਪਾਂ ਸਾਰਾ ਕੁਝ ਮੌਜੂਦ ਰੱਖਦੇ ਇੱਥੇ, ਕਾਫ ਸਟਾਰਟਰ ਪਾਉਣੇ ਆ, ਪੱਠੇ ਆਪਣੇ ਨਾਲ ਪਾਉਂਦੇ ਨਹੀਂਗੇ।
ਠੀਕ ਹੈ ਜੀ, ਆਪਾਂ ਨੂੰ ਕਿੰਨਾ ਕੁ ਪ੍ਰੋਫਿਟ ਹੋਇਆ ਜੀ ਸੱਤ ਅੱਠ ਮਹੀਨੇ ਪਹਿਲਾਂ ਵੀਡੀਓ ਬਣਾਈ ਸੀ ਆਪਾਂ?
ਆਪਣੇ ਪ੍ਰੋਫਿਟ ਤਾਂ ਜੀ ਐ ਹੁੰਦਾ ਇਹ, ਜਿਵੇਂ ਕਿ ਜਦੋਂ ਮੰਨ ਲਓ ਪਸ਼ੂ ਇਹ ਚੱਲ ਰਿਹਾ ਡਰਾਈ ਟਾਈਮ 'ਚ, ਮੰਨ ਲਓ ਜਦੋਂ ਦੁੱਧ ਛੱਡ ਦਿੰਨੇ ਆ ਜਾਂ ਤੋਕੜਾਂ ਹੋ ਜਾਂਦੀਆਂ ਅਖੀਰਲੇ ਟਾਈਮ 'ਚ ਆ ਕੇ, ਉਹ ਉਦੋਂ ਦੋ ਮਹੀਨੇ ਨਹੀਂ ਬਚਤ ਹੁੰਦੀ ਜਦੋਂ ਪਸ਼ੂ ਦੁੱਧ ਛੱਡ ਦਿੰਨੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਸੱਜਰ ਸੂੰਦੇ ਆ ਪਸ਼ੂ, ਜੇ ਮੰਨ ਲਓ ਹੁਣ ਫਾਰਮਾਂ ਤੇ ਕੀ ਕਰਦੇ, ਇਕੱਠਾ ਸੂਆ ਪਵਾਉਂਦੇ ਆ, ਉਹ ਦੋ ਦੋ ਜਿਵੇਂ ਪੈੜ ਦੋ ਦੋ ਬਣਾਉਂਦੇ ਸਿਸਟਮ, ਜਿਵੇਂ ਕਿਸੇ ਕੋਲ ਜੇ ਬਾਰਾਂ ਗਾਵਾਂ, ਛੇ ਗਾਵਾਂ ਜਿਵੇਂ ਉਹਨਾਂ ਕੋਲ ਦੀਆਂ ਸਤੰਬਰ ਜਾਂ ਨਵੰਬਰ ਚ ਸੂਪੀਆਂ ਤੇ ਛੇ ਕੁ ਬਾਰ੍ਹਵੇਂ ਮਹੀਨੇ ਚ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਅਰਨਿੰਗ ਦਾ ਟਾਈਮ ਹੁੰਦਾ ਫਾਰਮਿੰਗ ਦੇ ਵਿੱਚ, ਇਹ ਹੁੰਦਾ ਗਾ ਬਾਈ ਜੀ ਸਿਆਲਾਂ ਦਾ।
ਠੀਕ ਹੈ ਜੀ।
ਸਿਆਲਾਂ ਦੇ ਵਿੱਚ ਹੀ ਆਪਣਾ ਜਦੋਂ ਸੂਆ ਪੈਂਦਾ, ਸਾਰੇ ਪਸ਼ੂ ਸੂੰਦੇ ਆ, ਉਦੋਂ ਹੀ ਆਪਾਂ ਨੂੰ ਚਾਰ ਰੁਪਈਏ ਬਚਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਨਹੀਂ ਉਦੋਂ ਪਹਿਲਾਂ ਨਹੀਂ ਰੁਪਈਏ ਬਚਦੇ। ਜੇ ਮੰਨ ਲਓ ਆਪਾਂ ਅੱਧ ਬਚ ਜਾਂਦਾ ਆਰਾਮ ਨਾਲ ਫੀਡ ਦਾ ਨਾਲ ਬੱਛੀਆਂ, ਜਿਵੇਂ ਕਿ ਆਪਾਂ ਬਾਈ ਜੀ ਵਿੱਚ ਹੁਣ ਬੱਛੀਆਂ ਪਾਲਣੀਆਂ ਚਾਹੀਦੀਆਂ, ਜੇ ਪੰਦਰਾਂ ਗਾਵਾਂ ਆਪਣੇ ਕੋਲੇ ਤਾਂ ਪਿੱਛੇ ਆਪਣੀਆਂ ਛੇ ਕੁ ਬੱਛੀਆਂ, ਜੇ ਆਪਾਂ ਜ਼ਿਆਦਾ ਬਚਾਉਣਾ ਤਾਂ ਛੇ ਕੁ ਬੱਛੀਆਂ ਪਾਲਣੀਆਂ ਪੈਣਗੀਆਂ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਕੀ ਇਸ ਟਾਈਮ ਆਪਾਂ ਬੱਛੀਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਪਾਲ ਰਹੇ ਹਾਂ।
ਠੀਕ ਹੈ ਜੀ।
ਆਪਾਂ ਨੂੰ ਐ ਵੀ ਚਲੋ ਆਪਾਂ ਘਰ ਦੀ ਬਰੀਡ ਨਾਲ ਅੱਗੇ ਆਪਣਾ ਚਲੋ ਟੀਚਾ ਜਿੰਨੇ ਕੁ ਪਸ਼ੂਆਂ ਦਾ ਆਪਾਂ ਉਹਨੇ ਵਧਾਈ ਚੱਲ ਗਏ।
ਠੀਕ ਹੈ ਜੀ।
ਨਾਲ ਨਾਲ ਚਲੋ ਦੁੱਧ ਚੋਂ ਜਿਹੜੀ ਇਨਕਮ ਹੁੰਦੀ ਹੁੰਦੀ ਹੈ, ਨਾਲ ਜਿਹੜੇ ਆਪਣੇ ਪਸ਼ੂ ਵੱਧ ਰਹੇ ਆ, ਇਹ ਵੀ ਇੱਕ ਤਰ੍ਹਾਂ ਦੀ ਇਨਕਮ ਆ।
ਠੀਕ ਹੈ ਜੀ।
ਆਪਾਂ ਲੱਗੇ ਚਾਰ ਪੰਜ ਪਸ਼ੂਆਂ ਤੋਂ ਸੀਗੇ ਤੇ ਅੱਜ ਆਪਣੇ ਕੋਲੇ ਸਾਰੇ ਤੀਹ ਪੈਂਤੀ ਨਗ ਹੋਏ ਹੋਏ ਆ।
ਠੀਕ ਹੈ ਜੀ।
ਉਹ ਸਾਰੇ ਆਪਣੀ ਪ੍ਰਾਪਰਟੀ ਇੱਕ ਤਰ੍ਹਾਂ ਦੀ ਆਪਣਾ ਬਚਤ ਹੀ ਆ ਉਹ ਆਪਣੀ ਸਾਰੀ ਇਹੋ ਜੀ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਬੱਸੀਆਂ ਪਹਿਲਾਂ ਛੋਟੀਆਂ ਸੀ, ਇਹ ਵੱਡੀਆਂ ਵੱਡੀਆਂ ਕਿੰਨੇ ਕਿੰਨੇ ਦੀ ਹੋ ਗਈ ਏਜ ਇਹਨਾਂ ਦੀ?
ਇਹ ਜੀ ਜਿਵੇਂ ਇਹ ਸਾਰੀਆਂ ਬੱਚੀਆਂ ਸਾਲ ਤੋਂ ਘੱਟ ਹੀ ਆ, ਜਿਵੇਂ ਆਹ ਬੱਚੀ ਖੜੀ ਆ, ਇਹਦੀ ਹਜੇ ਜਾ ਕੇ ਮੇਰੇ ਹਿਸਾਬ ਨਾਲ ਮਹੀਨੇ ਕੁ ਤੱਕ ਸਾਲ ਦੀ ਹੋ ਜੂ ਏਜ।
ਠੀਕ ਹੈ ਜੀ।
ਇਹ ਬੱਚੀ ਤਾਂ ਹਜੇ ਜ਼ਿਆਦਾ ਛੋਟੀ ਹੈ, ਇਹਦੀ ਹਜੇ ਮਾਰਚ ਅਪ੍ਰੈਲ 'ਚ ਜਾ ਕੇ ਮੇਰੇ ਹਿਸਾਬ ਨਾਲ ਇਹ ਸਾਲ ਦੀ ਹੋਣਾ ਇਹਨੇ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਉਹ ਬੱਚੀ ਖੜੀ ਹੈਗੀ, ਉਹ ਆਲ ਸਟਾਰ ਦੀ ਆ, ਵਰਲਡ ਵਾਈਡ ਦੇ, ਉਹਨੇ ਜਨਵਰੀ 'ਚ ਜਾ ਕੇ ਸਾਲ ਉੱਥੇ ਹੋਣਾ ਹੈਗਾ।
ਠੀਕ ਹੈ ਜੀ।
ਇਹ ਮੈਂ ਤੁਹਾਨੂੰ ਇੱਕ ਹੋਰ ਚੀਜ਼ ਵੀ ਦੱਸ ਦਿੰਦਾ ਜੀ, ਵਿੱਚ ਆਪਣੇ ਭਰਾਵਾਂ ਦੇ ਵੀ ਫੋਨ ਵਿੱਚ ਆਉਣ ਲੱਗ ਜਾਂਦੇ ਕਈਆਂ ਦੇ, ਉਹ ਸਾਡੀ ਬੱਚੀ ਗਰੋਥ ਨਹੀਂ ਕਰ ਰਹੀ ਵੀ ਐ ਨਹੀਂ ਕਰ ਰਹੀ, ਕਈ ਵਾਰ ਫੀਡ 'ਚ ਨੁਕਸ ਕੱਢੀ ਜਾਂਦੇ ਆ ਉਹ, ਕਈ ਵਾਰ ਫੀਡ 'ਚ ਵੀ ਨਹੀਂ ਨੁਕਸ ਹੁੰਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਜਿਹੜੀ ਆਪਣੇ ਕੋਲੇ ਮੰਨ ਲਓ ਪਿੱਛੇ ਬਰੀਡ ਹੁੰਦੀ ਆ, ਜਿੰਨੀ ਮਾਂ ਚੰਗੀ ਹੋ, ਕੱਲਾ ਐ ਨਹੀਂ ਵੀ ਜੇ ਆਪਾਂ ਸੀਮਨ ਚੰਗਾ ਵਰਤਦੇ ਬੁੱਲ ਦਾ ਤੇ ਬੱਚੀ ਚੰਗੀ ਹੋਊਗੀ, ਮਾਂ ਤੇ ਵੀ ਡਿਪੈਂਡ ਕਰਦਾ। ਜਿਵੇਂ ਕਿ ਆਹ ਬੱਚੀ ਹੈ ਬਾਈ ਜੀ ਹੁਣ, ਇਹਦੀ ਮਾਂ ਵੀ ਚੰਗੀ ਹੈ ਤੇ ਇਹ ਗਾਹਾਂ ਵਰਲਡ ਵਾਈਡ ਦੇ ਆਲ ਸਟਾਰ ਦੇ ਟੀਕੇ ਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਜੇ ਇਹਨੇ ਜਨਵਰੀ ਚ ਜਾ ਕੇ ਸਾਲ ਦੀ ਹੋਣਾ ਤੇ ਇਹਦਾ ਚਾਰ ਕੁਇੰਟਲ ਭਾਰ ਹੋਇਆ ਵੀ ਹੈ, ਹੋ ਵੀ ਗਿਆ ਇਹਦਾ, ਹੀਟ ਚ ਆਉਂਦੀ ਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆਪਾਂ ਹੁਣ ਇਹਨਾਂ ਦੇ ਐਮਬ੍ਰੀਓ ਦਾ ਤਬਾਦਲਾ ਕਰਾਉਣਾ ਇਹਨਾਂ ਦੇ, ਜਿਹੜਾ ਨੈਸਲੇ ਵੱਲੋਂ ਸਕੀਮ ਚੱਲੀ ਆ ਰਹੀ ਹੈ, ਗੋਦਰੇਜ ਨਾਲ ਉਹਨਾਂ ਟਾਈ ਅਪ ਕੀਤਾ।
ਠੀਕ ਹੈ ਜੀ। ਹਾਂਜੀ।
ਆਪਾਂ ਇਸ ਕੀ ਕਰਾ ਕੇ ਦੇਖੋ ਉਹ ਚ ਕੀ ਹੋਣਾਗਾ ਵੀ ਇਹਨਾਂ ਦੇ ਵਿੱਚ ਜਿਹੜਾ ਭਰੂਣ ਆ ਉਹ ਕਿਸੇ ਬਾਹਰੋਂ ਗਾਂ ਦਾ ਲਿਆਉਣਗੇ, ਇਹ ਚ ਰੱਖ ਦੇਣਗੇ।
ਸਹੀ। ਠੀਕ ਹੈ ਜੀ।
ਉਹ ਚ ਕੀ ਹੁੰਦਾ ਵੀ ਚਾਲੀ ਤੋਂ ਨੌ ਤੋਂ ਦਸ ਹਜ਼ਾਰ ਲੀਟਰ ਸੂਏ ਦੇ ਰਿਕਾਰਡ ਵਾਲੀ ਗਾਂ ਦਾ ਬੱਚਾ ਹੋਊਗਾ ਉਹ, ਤੇ ਉਹ ਗਾਹਾਂ ਆਪਣੇ ਗਾਂ ਦੇ ਵਿੱਚ ਪਲੂਗਾ ਇੱਕ ਤਰ੍ਹਾਂ ਦਾ ਤੇ ਜਨਮ ਦੇਊਗੀ ਆਪਣੀ ਗਾਂ।
ਓਕੇ ਜੀ। ਹੂੰ।
ਉਹ ਦੁੱਧ ਦਾ ਉਹਦਾ ਰਿਕਾਰਡ ਜਿਹੜਾ ਹੋਊਗਾ ਉਹ ਪਹਿਲੇ ਸੂਏ ਪੰਤਾਲੀ ਤੋਂ ਪੰਜਾਹ ਲੀਟਰ ਵਾਲਾ ਹੋਊਗਾ। ਉਹ ਜਰਸੀ ਤੇ ਐਚ ਐਫ ਦੇ ਭਰੂਣ ਲੈ ਕੇ ਆ ਰਹੇ ਆ ਤੇ ਅਸੀਂ ਜ਼ਿਆਦਾ ਐਚ ਐਫ ਦੇ ਜਰਸੀ ਦੇ ਹੀ ਬੱਚੇ ਰਖਾਵਾਂਗੇ, ਕਿਉਂਕਿ ਇਹਦੇ ਨਾਲ ਤਾਂ ਉਹਦਾ ਕੋਈ ਸੰਬੰਧ ਨਹੀਂ ਰਹਿਣਾ।
ਠੀਕ ਹੈ ਜੀ।
ਉਹ ਜਿਹੜਾ ਵਿੱਚ ਬੱਚਾ ਟਿਕ ਜਾਣਾ ਉਹ ਕਿਸੇ ਹੋਰ ਮਾਂ ਦਾ, ਕਿਸੇ ਹੋਰ ਢੱਠੇ ਦਾ ਹੋਊਗਾ, ਇਹਦੇ ਇਹਨੇ ਦਾ ਪਾਲਣਾ ਹੀ ਆ ਇਕੱਲਾ।
ਠੀਕ ਹੈ ਜੀ। ਅੱਛਾ ਜੀ। ਓਕੇ ਓਕੇ।
ਉਹਦੇ ਨਾਲ ਜਿਹੜਾ ਆਪਾਂ ਨੂੰ ਜਿੱਥੇ ਸੱਤ ਅੱਠ ਸਾਲ ਜਿਵੇਂ ਵਿੱਚ ਭਰਾਵਾਂ ਨੂੰ ਹੋ ਗਏ ਵੀਹ ਵੀਹ ਸਾਲ ਕੰਮ ਕਰਦੇ ਨੇ, ਉਹਨਾਂ ਕੋਲ ਸੱਤਰ ਸੱਤਰ ਲੀਟਰ ਵਾਲੀਆਂ ਗਾਵਾਂ ਗਈਆਂ।
ਹਾਂਜੀ ਹਾਂਜੀ। ਠੀਕ ਹੈ ਜੀ।
ਚਲੋ ਉਹਨਾਂ ਨੂੰ ਜਿਵੇਂ ਇੰਨਾ ਟਾਈਮ ਲੱਗਾ, ਜੇ ਆਪਾਂ ਉੱਥੋਂ ਤੱਕ ਆਪਾਂ ਕਹਿੰਦੇ ਵੀ ਵੀਹ ਪੱਚੀ ਕਿੱਲੋ ਵਾਲੀ ਗਾਂ ਤੋਂ ਆਪਾਂ ਜੇ ਸਟੈਪ ਬਾਈ ਸਟੈਪ ਚੱਲ ਗਏ ਤਾਂ ਆਪਾਂ ਨੂੰ ਟਾਈਮ ਬਹੁਤ ਲੱਗ ਜਾਊਗਾ।
ਠੀਕ ਹੈ ਜੀ।
ਜੇ ਆਪਣੇ ਕੋਲੇ ਮੰਨ ਲਓ ਚੰਗੇ ਗਾਵਾਂ ਦੇ ਭਰੂਣ ਆਉਂਦੇ ਆ ਜਿਨ੍ਹਾਂ ਦਾ ਸੱਤਰ ਸੱਤਰ ਲੀਟਰ ਦੁੱਧ ਦਾ ਰਿਕਾਰਡ ਆ, ਵੀ ਉਹ ਆਪਣੇ ਰੱਖਦੇ ਆ, ਤਾਂ ਆਪਾਂ ਨੂੰ ਉਹ ਆਪਣੇ ਕੋਲੇ ਉਹ ਛੇਤੀ ਆਪਾਂ ਕਾਮਯਾਬ ਹੋ ਜਾਂਗੇ।
ਠੀਕ ਹੈ ਜੀ।
ਸਮਝ ਲਓ ਵੀ ਆਪਣੇ ਕੋਲ ਦੋ ਸਾਲਾਂ ਦੇ ਵਿੱਚ ਜਿਵੇਂ ਆਪਾਂ ਅੱਜ ਭਰੂਣ ਰਖਾਇਆ ਤਾਂ ਸਮਝ ਲਓ ਤਿੰਨ ਸਾਲਾਂ ਦੇ ਵਿੱਚ ਵਿੱਚ ਆਪਣੇ ਕੋਲੇ ਇੱਕ ਚੰਗੇ ਰਿਕਾਰਡ ਵਾਲੀ ਮੇਲੇ ਦਾ ਦੁੱਧ ਕਢਾਉਣ ਵਾਲੀ ਆਪਣੇ ਕੋਲੇ ਇੱਕ ਗਾਂ ਚੰਗੀ ਪੈਦਾ ਹੋ ਜਾਊਗੀ।
ਠੀਕ ਹੈ ਜੀ।
ਉਹਦਾ ਬਸ ਇਹ ਬੈਨੀਫਿਟ ਆ।
ਠੀਕ ਹੈ ਜੀ।
ਬਾਕੀ ਇਹ ਬੱਚੀਆਂ ਤੁਸੀਂ ਦੇਖ ਰਹੇ ਹੋ ਹਜੇ ਹੀਟ 'ਚ ਸਾਰੀਆਂ ਹੀ ਆਉਂਦੀਆਂ, ਪਰ ਜਿਵੇਂ ਆਪਾਂ ਇਹਦਾ ਏ ਆਈ ਕਰਾਉਣੇ, ਇਹਨਾਂ ਦਾ ਸੀਮਨ ਭਰਾਉਣੇ ਆ ਆਪਾਂ, ਇਹਨਾਂ ਦੇ ਆਪਾਂ ਉਹ ਭਰਾਉਣੇ ਆਗੇ ਸਾਢੇ ਤਿੰਨ ਕੁਆਂਟਲ ਤੋਂ ਇਹਦਾ ਵਜਨ ਉੱਪਰ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚਾਰ ਲਗਭਗ ਜੇ ਆਪਾਂ ਚਾਰ ਕੁਆਂਟਲ ਤੇ ਧਰਾਵਾਂ ਕਰਾਵਾਂਗੇ ਏ ਆਈ, ਉਹਦਾ ਦੁੱਧ ਦਾ ਜਿਹੜੇ ਦਾ ਆਪਾਂ ਸਾਢੇ ਤਿੰਨ ਕੁਆਂਟਲ ਤੇ ਟੀਕਾ ਭਰਾਇਆ, ਉਹਦਾ ਦੁੱਧ ਹਮੇਸ਼ਾ ਚਾਰ ਕੁਆਂਟਲ ਨਾਲੋਂ ਘੱਟ ਰਹੂਗਾ ਤੇ ਚਾਰ ਕੁਆਂਟਲ ਵਾਲੇ ਦਾ ਵੱਧ ਰਹੂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੰਨਾ weight ਜ਼ਿਆਦਾ ਹੋਊਗਾ ਓਨਾ ਹੀ ਦੁੱਧ ਚੰਗਾ ਦੇਊਗੀ, ਨਹੀਂ ਤਾਂ ਟੀਕਾ ਪਾਉਣ ਤੋਂ ਬਾਅਦ ਗਰੋਥ ਘੱਟ ਹੁੰਦੀ ਹੈ ਬੱਚੀ ਦੀ ਫਿਰ।
ਠੀਕ ਹੈ। ਠੀਕ ਹੈ ਜੀ।
ਹਾਂਜੀ
ਠੀਕ। ਤੇ ਇਹ ਵੀ ਆਪਾਂ ਲੈ ਕੇ ਆਏ ਸੀ ਕਿ ਵੀ ਆਪਣੀ ਘਰੇ ਪਾਲੀ ਹੈ ਜੀ?
ਹਾਂਜੀ, ਇਹ ਆਪਾਂ ਪਹਿਲਾਂ ਉਦੋਂ ਪਹਿਲੇ ਸੂਏ ਆਪਣੇ ਕੋਲ ਹੀ ਸੂਈ ਸੀ ਉਦੋਂ ਇਹ, ਤੇ ਐਤਕੀ ਇਹ ਤੀਜੇ ਸੂਏ ਸੂੰਦੀ ਆ, ਤੇ ਇਹ ਆਪਾਂ ਉਦੋਂ ਪਹਿਲਾਂ ਲਈ ਸੀ ਉਦੋਂ ਕੰਮ ਸਟਾਰਟ ਕੀਤਾ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਬਸ ਇਹ ਸਾਰਿਆਂ ਨਾਲ ਹਾਈ ਯੀਲਡਰ ਗਾਵਾਂ ਗਾਹਾਂ ਦੀਆਂ ਬੱਚੀਆਂ, ਬੱਚੀ ਵੀ ਆਪਣੇ ਕੋਲੇ ਸੂਈ ਵੀ ਪਹਿਲਾਂ ਤਾਂ ਇਹਦਾ ਬੱਚਾ ਸੀਗਾ, ਤੇ ਬੱਚੀ ਦਾ ਵੀ ਚਲੋ ਜਿਵੇਂ ਚੰਗਾ ਰਿਕਾਰਡ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਉਧਰ ਵੀ ਆਪਣੇ ਕੋਲ ਹੋਰ ਵੀ ਪਹਿਲਾਂ ਬੜਾ ਸੂਈਆਂ ਵੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਇਹਨਾਂ ਬਾਰੇ ਦੱਸੋ ਜੀ, ਗਾਈਆਂ ਬਾਰੇ।
ਇਹ ਜੀ ਜਿਹੜਾ ਆਪਣਾ ਖਾਨਾ ਬਣਾਇਆ ਵਾ, ਪਹਿਲੀ ਗੱਲ ਜਦੋਂ ਬਾਈ ਕੋਈ ਵੀ ਫਾਰਮ ਪਾਉਂਦਾ ਚਾਹੇ ਨਵਾਂ ਪਾਉਣਾ, ਉਹਨੂੰ ਥੋੜੇ ਜਿਹਾ ਗਰੁੱਪ ਬਣਾ ਲੈਣੇ ਚਾਹੀਦੇ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਆਪਣਾ ਪਹਿਲਾ ਗਰੁੱਪ ਖੜਾ ਆ, ਦੂਜਾ ਗਰੁੱਪ ਆ, ਤੀਜਾ ਗਰੁੱਪ, ਤਿੰਨ ਖਾਨੇ ਬਣਾਏ ਹੋਏ ਆਪਣੇ।
ਠੀਕ ਹੈ ਜੀ।
ਇਹ ਦੁੱਧ ਦੇ ਹਿਸਾਬ ਨਾਲ ਆਪਣੀਆਂ ਗਾਵਾਂ ਛੱਡੀਆਂ ਵੀਆਂ ਇਹਨਾਂ ਦੇ ਵਿੱਚ।
ਠੀਕ ਹੈ ਜੀ।
ਜਿਹੜਾ ਆਪਣਾ ਆਹ ਖਾਨਾ ਗਾ, ਇਹਦੇ ਵਿੱਚ ਕੱਲੀ ਇੱਕ ਆਹ ਗਾਂ ਨੂੰ ਛੱਡ ਕੇ ਚਲੋ ਇੱਕ ਤੀਜੇ ਸੂਏ ਜਿਹੜੀ ਆ ਬੈਠੀ ਆ ਇੱਧਰ, ਤੇ ਦੂਜੀਆਂ ਆਪਣੀਆਂ ਇਹ ਪਹਿਲਣਾਂ ਗਈਆਂ ਸਾਰੀਆਂ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇਹ ਪਹਿਲਣਾਂ ਦਾ ਏ ਬੀ ਐਸ ਦੇ ਸੀਮਨ ਦੀਆਂ ਇਹ ਇਹ ਆਪਣੇ ਕੋਲ ਪਹਿਲਾਂ ਜਿਹੜੀਆਂ ਸੂਈਆਂ ਵਾਂ, ਇਹ ਇੱਕੀ ਇੱਕੀ ਮਹੀਨਿਆਂ ਦੀਆਂ ਹੀ ਬੱਚੀਆਂ ਸੂਈਆਂ ਵਾਂ ਆਪਣੇ ਕੋਲ। ਇਹ ਕੋਈ ਆਪਣੇ ਕੋਲ ਦੋ ਸਾਲ ਤੋਂ ਉੱਪਰ ਇਹਨਾਂ 'ਚ ਕੋਈ ਵੀ ਨਹੀਂ ਸੂਈ ਵੀ, ਇੱਕੀ ਇੱਕੀ ਮਹੀਨੇ ਦੀਆਂ ਬੱਚੀਆਂ ਸੂਈਆਂ ਵਾਂ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇੱਕੀ ਇੱਕੀ ਮਹੀਨੇ ਦੇ ਹਿਸਾਬ ਨਾਲ ਇਹਨਾਂ ਦਾ ਦੁੱਧ ਦਾ ਰਿਕਾਰਡ ਜਿਹੜਾ ਹੈਗਾ ਗਾ ਬੱਚੀਆਂ ਦਾ, ਜਿਵੇਂ ਚਿੱਟੀ ਬੈਠੀ ਆ ਇਹਦਾ ਬੱਤੀ ਤੇਤੀ ਕਿੱਲੋ ਦਾ ਰਿਕਾਰਡ ਆ ਇੱਕੀ ਮਹੀਨੇ ਦੀ ਸੂਈ ਨਾਲ, ਤੇ ਜਿਹੜੀਆਂ ਦੂਜੀਆਂ ਖੜੀਆਂ ਗਈਆਂ ਵਾ ਇਹਨਾਂ ਦਾ ਬਈ ਪੱਚੀ ਪਲੱਸ ਆ, ਪੱਚੀ ਤੋਂ ਥੋੜਾ ਜਿਹਾ ਉੱਪਰ ਰਹਿੰਦੀਆਂ ਇਹ ਵੀ ਜ਼ਿਆਦਾ ਚਲੋ ਇਹਦਾ ਗਾ।
ਠੀਕ ਹੈ ਜੀ। ਜੀ ਦੱਸੋ, ਦਿਖਾ ਦਿਓ ਬਾਹਰ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਦਾ ਜਿਵੇਂ ਪੱਚੀ ਛੱਬੀ ਬਸ ਇੰਨਾ ਕੁ ਰਿਕਾਰਡ ਆ। ਜਿਹੜੀਆਂ ਦੂਜੀਆਂ ਸਤਾਈ ਸਤਾਈ ਕਿਲੋ ਤੱਕ, ਉਸ ਹਿਸਾਬ ਨਾਲ ਆਪਾਂ ਜਿਹੜੀ ਵੱਛੀ ਕੋਈ ਇੱਕੀ ਮਹੀਨੇ ਦੀ ਸੂੰਦੀ ਆ, ਉਹਦਾ ਦੁੱਧ ਥੋੜਾ ਜਿਹਾ ਘੱਟ ਰਹੂਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਜਿਹੜੀ ਕੋਈ ਵੱਛੀ ਮੰਨ ਲਓ ਦੋ ਸਾਲ ਦੀ ਉੱਪਰ ਹੋ ਕੇ ਸੂੰਦੀ ਆ, ਉਹਦਾ ਜਿਹੜਾ weight ਆ, ਜਿਵੇਂ ਆਪਾਂ ਸੋਲਾਂ ਕੁ ਮਹੀਨੇ ਦਾ ਟੀਕਾ ਭਰਾ ਦਿੰਨੇ ਆ, ਉਹਦਾ ਉਹਦੇ ਜਿਹੜਾ ਉਹਨੇ ਦੁੱਧ ਚਾਰ ਕੁ ਕਿਲੋ ਦੁੱਧ ਅੱਪ ਕਰਨਾ, ਜਿਹੜੀ ਇੱਕੀ ਮਹੀਨੇ ਦੀ ਵੱਛੀ ਸੂਗੀ ਉਹਦੇ ਨਾਲ ਤਿੰਨ ਚਾਰ ਕਿਲੋ ਦੁੱਧ ਵੱਧ ਦੇਊਗੀ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਕਰਕੇ ਚਲੋ ਆਪਾਂ ਤਾਂ ਬੋਡੀ weight ਦੇ ਹਿਸਾਬ ਨਾਲ ਭਰਾਉਣੇ ਆ। ਇਹਨਾਂ ਸਾਰਿਆਂ ਦਾ ਬੋਡੀ weight ਛੇ ਕੁਆਂਟਲ ਤੋਂ ਉੱਪਰ ਆ।
ਠੀਕ ਹੈ ਜੀ।
ਛੇ ਕੁਆਂਟਲ ਤੋਂ ਇਹਨਾਂ ਵੱਛੀ ਦਾ ਜਿਹੜੀ ਵੀ ਸੂਈ ਵੀ ਆ, ਕਿਸੇ ਦਾ ਵਜਨ ਘੱਟ ਨਹੀਂ। ਕਿਸੇ ਦਾ ਸੱਤ ਵੀ ਹੋ ਗਿਆ ਸੀ, ਕਿਸੇ ਦਾ ਸਾਢੇ ਛੇ, ਕਿਸੇ ਦਾ ਛੇ ਆ, ਛੇ ਤੋਂ ਘੱਟ ਨਹੀਂ ਕਿਸੇ ਦਾ ਬੋਡੀ weight।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ, ਇਹ ਜਿਹੜੀਆਂ ਮਿੱਟੀ 'ਚ ਲੱਗੇ ਗੋਹਾ ਜਿਹਾ ਲੱਗਿਆ, ਇਹ ਨਵਾਈਆਂ ਵੀ ਇਹਨਾਂ ਕੋਈ ਪ੍ਰੋਬਲਮ ਕੋਈ?
ਇਹ ਜੀ ਇਹਦਾ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ ਇਹਦੀ।
ਠੀਕ ਹੈ ਜੀ।
ਬਾਕੀ ਐ ਨਾ ਜਦੋਂ ਹੁਣ ਸਿਆਲ ਆ ਜਾਂਦੇ ਆ, ਉਦੋਂ ਥੋੜਾ ਜਿਹਾ ਔਖਾ ਹੋ ਜਾਂਦਾ ਮੇਨਟੇਨ ਕਰਨਾ।
ਹਾਂਜੀ ਹਾਂਜੀ।
ਜਿਵੇਂ ਹੁਣ ਥਾਂ ਵੀ ਚਾਹੇ ਜਿੰਨਾ ਮਰਜ਼ੀ ਆਪਾਂ ਇਹਨਾਂ ਨੂੰ ਦੇ ਦਈਏ, ਜਾਂ ਤਾਂ ਫਿਰ ਫਿਜ਼ੀਕਲ ਲਾਉਣੇ ਪੈਣਗੇ ਇਹਨਾਂ ਨੂੰ ਮੇਨਟੇਨ ਕਰਨ ਲਈ, ਨਹੀਂ ਰੋਜ਼ ਤਾਂ ਸਫਾਈ ਹੁੰਦੀ।
ਠੀਕ ਹੈ ਜੀ। ਓਕੇ ਜੀ।
ਜਿਵੇਂ ਹੁਣ ਪਰਾਲੀ ਥੋੜੀ ਥੋੜੀ ਸਾਡੀ ਸਿੱਟੀ ਵੀ ਆ, ਸ਼ਾਮ ਦੇ ਟਾਈਮ ਜਿੰਨਾ ਇਹ ਸਾਰਾ ਤੁਸੀਂ ਗਿੱਲਾ ਵੀ ਦੇਖ ਰਹੇ ਹੋ, ਇਹਦੇ ਉੱਤੇ ਸਾਰਾ ਅਸੀਂ ਪਰਾਲੀ ਨਾਲ ਢੱਕ ਦੇਣਾ ਇਹ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹੁਣ ਸਿਆਲਾਂ 'ਚ ਬਾਕੀ ਇਹਨਾਂ ਨੂੰ ਨਵਾਇਆ ਵੀ ਨਹੀਂ ਜਾਂਦਾ, ਨਹੀਂ ਤਾਂ ਤੁਹਾਨੂੰ ਪਤਾ ਆਪਣੇ ਸਪ੍ਰਿੰਕਲਰ ਲੱਗੇ ਵੇ ਆ।
ਠੀਕ ਹੈ ਜੀ।
ਗਰਮੀ ਦੇ ਵਿੱਚ ਉੱਥੇ ਛੱਡ ਦਿੰਦੇ ਇੱਕ ਤਰ੍ਹਾਂ ਦੇ ਪਹਾੜੇ, ਉਹਦੇ ਨਾਲ ਇਹ ਮਿੱਟੀ ਘੱਟਾ ਸਾਰਾ ਲੈ ਜਾਂਦਾ, ਨਾਲ ਠੰਡੀਆਂ ਹੋ ਜਾਂਦੀਆਂ। ਹੁਣ ਤਾਂ ਆਪਾਂ ਪਰਾਲੀ ਸਿੱਟ ਦਾਂਗੇ ਤੇ ਸਾਰੀ ਤੇ ਪਰਾਲੀ ਨਾਲ ਢੱਕਿਆ ਜਾਊ ਸਾਰਾ, ਆਰਾਮ ਨਾਲ ਰਹਿੰਦੀਆਂ ਗੀਆਂ, ਇਹਨਾਂ ਨੂੰ ਕੋਈ ਹੈ ਨਹੀਂ ਦਿੱਕਤ ਕੋਈ ਐਡੀ ਵੀ ਜਿਵੇਂ ਸਾਫ਼ ਨਹੀਂ ਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਆਪਾਂ ਮਿਲਕਿੰਗ ਕਰਦੇ ਆ, ਉਹ ਬਕਾਇਦਾ ਆਪਾਂ ਥਣ ਲੇਵਾ ਸਾਰਾ ਧੋ ਕੇ ਚੰਗੀ ਤਰ੍ਹਾਂ ਕਰਦੇ ਆ, ਤੇ ਊਂ ਗਾਵਾਂ ਬਾ ਤੰਦਰੁਸਤ ਚਾਹੀਦੀ ਆ, ਮਿੱਟੀ ਘੱਟਾ ਤਾਂ ਇੰਨਾ ਕੁ ਲੱਗ ਹੀ ਜਾਂਦਾ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਵੀ ਵੀਰ ਜੀ ਤੋਕੜ ਆ ਜੀ, ਕਿਵੇਂ ਇਹਦੇ ਬਾਰੇ ਦੱਸੋ ਜੀ।
ਇਹ ਬਾਈ ਜਿਵੇਂ ਇਹ ਡਰਾਈ ਹੈ ਸਾਰੀਆਂ, ਇਹ ਮੰਨ ਲਓ ਇਹਨਾਂ ਦੇ ਇਹ ਸੂਣ ਚ ਟਾਈਮ ਪਿਆ, ਇਹ ਜਿਵੇਂ ਦੁੱਧ ਛੱਡੀਆਂ ਛੱਡੀਆਂ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਇੱਧਰ ਬਸ ਸਮਝ ਲਓ ਜਿਹੜੀਆਂ ਦੁੱਧ ਦਿੰਦੀਆਂ ਆਪਣੀਆਂ, ਇਹ ਸਾਰਾ ਆਪਣੇ ਕੋਲ ਐਤਕੀ ਜ਼ਿਆਦਾ ਹੈਗੀਆਂ ਪਹਿਲਣਾ, ਤੇ ਆਪਣੇ ਕੋਲ ਵੱਡੀਆਂ ਗਾਵਾਂ ਐਤਕੀ ਜਿਹੜੀਆਂ ਸੂਈਆਂ ਵਾਂ ਉਹ ਘੱਟ ਆ, ਪਹਿਲਣਾ ਜ਼ਿਆਦਾ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਚਲੋ ਆਪਾਂ ਹੌਲੀ ਹੌਲੀ ਆਪਣੇ ਵੀ ਘਰ ਦੀ ਬਰੀਡ ਆਪਾਂ ਤਿਆਰ ਕਰੀ ਜਾਂਦੇ ਵੀ ਇਹੀ ਘਰ ਦੀ ਜਿਹੜੀ ਬਰੀਡ ਆ, ਜਿੰਨਾ ਟਾਈਮ ਤੁਹਾਡੇ ਕੋਲੇ, ਹੋਰ ਭਰਾਵਾਂ ਨੂੰ ਵੀ ਦੱਸ ਦਈਏ ਜਿਹੜੇ ਨਵਾਂ ਕੰਮ ਸਟਾਰਟ ਕਰਦੇ ਆ, ਵੀ ਜਿੰਨਾ ਟਾਈਮ ਤੁਹਾਡੇ ਕੋਲੇ ਬਾਈ ਜੀ ਘਰ ਦੀ ਬਰੀਡ ਨਹੀਂ ਤਿਆਰ ਹੁੰਦੀ, ਓਨਾ ਟਾਈਮ ਸਮਝ ਲਓ ਵੀ ਤੁਹਾਡਾ ਫਾਰਮ ਘੱਟ ਕਾਮਯਾਬ ਹੋਊਗਾ।
ਠੀਕ ਹੈ ਜੀ। ਹਾਂਜੀ।
ਜਦੋਂ ਤੁਹਾਡੇ ਕੋਲੇ ਤੁਹਾਡੇ ਉਹ ਥਾਂ ਦੇ ਵਿੱਚ ਉਹੀ ਇਨਵਾਇਰਮੈਂਟ ਦੇ ਵਿੱਚ ਤੁਹਾਡੇ ਕੋਲ ਘਰ ਦੀ ਬਰੀਡ ਤਿਆਰ ਹੋ ਗਈ, ਉਹ ਬਿਮਾਰੀ ਦੀ ਉਹਨੂੰ ਸਮੱਸਿਆ ਦੂਜੇ ਦੇ ਮੁਕਾਬਲੇ ਘੱਟ ਆਊਗੀ, ਕਿਉਂਕਿ ਉਹ ਤੁਹਾਡੇ ਘਰ ਦਾ ਜਿਵੇਂ ਮਾਹੌਲ ਆ, ਇਨਵਾਇਰਮੈਂਟ ਅਡਾਪਟ ਕਰ ਲੂਗੀ, ਉਹਦੇ ਨਾਲ ਉਹਨੂੰ ਬਿਮਾਰੀ ਹਮੇਸ਼ਾ ਘੱਟ ਆਊਗੀ।
ਠੀਕ ਹੈ ਜੀ। ਹਾਂਜੀ।
ਪਹਿਲਾਂ ਮੇਰਾ ਵੀ ਬਹੁਤ ਤੁਹਾਨੂੰ ਐਵੇਂ ਕਹਾਂ ਰੁਪਈਏ ਲੱਗਦੇ ਰਹੇ ਆ ਦਵਾਈਆਂ ਤੇ ਜਦੋਂ ਮੈਂ ਕੰਮ ਸਟਾਰਟ ਕੀਤਾ ਸੀਗਾ, ਤੇ ਹੁਣ ਉਹਦੇ ਨਾਲ ਜਿਹੜੀਆਂ ਆਪਣੀਆਂ ਵੱਛੀਆਂ ਉਹਨਾਂ ਦੇ ਵਿੱਚ ਫਰਕ ਘੱਟ ਆਉਂਦੀ ਹੈ ਬਿਮਾਰੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਬਾਈ ਜੀ ਸੀਮਨ ਵੀ ਹੁਣ ਤਾਂ ਇਹੋ ਜਿਹੇ ਆ ਗਏ, ਜੇ ਆਪਾਂ ਬਿਮਾਰੀ ਠਮਾਰੀ ਕਿਸੇ ਗਾਂ ਨੂੰ ਜ਼ਿਆਦਾ ਆ ਰਹੀ ਹੈ ਕੋਈ ਮਸਟੈਟਸ ਵਗੈਰਾ ਦੀ, ਉਹ ਆਪਾਂ ਸੀਮਨ ਤੇ ਚੂਸ ਉਸ ਹਿਸਾਬ ਨਾਲ ਕਰ ਸਕਦੇ ਹਾਂ।
ਠੀਕ ਹੈ ਜੀ।
ਸੀਮਨ ਤੇ ਬਕਾਇਦਾ ਲਿਖਿਆ ਹੁੰਦਾ ਵੀ ਇਹਨੂੰ ਮਸਟੈਟਸ ਘੱਟ ਆਊਗੀ, ਇਹਨੂੰ ਆਹ ਬਿਮਾਰੀ ਘੱਟ ਆਊਗੀ, ਆਪਾਂ ਉਧਰ ਜਾ ਸਕਦੇ ਹਾਂ ਉਹਦੇ ਵੱਲ ਤੇ ਉਹਦੇ ਨਾਲ ਬਿਮਾਰੀ ਠਮਾਰੀ ਘੱਟ ਆ ਜੂਗੀ ਆਪਾਂ ਨੂੰ।
ਠੀਕ ਹੈ ਜੀ। ਠੀਕ।
ਤਾਂ ਕਰਕੇ ਕਹਿਣਾ ਵੀ ਆਪਦੀ ਵਿੱਚ ਭਰਾ ਵੱਛੀਆਂ ਨਹੀਂ ਪਾਲਦੇ।
ਠੀਕ ਹੈ ਜੀ।
ਚਲੋ ਜਿਹਨੇ ਦਾ ਕੱਲਾ ਚਲੋ ਸ਼ਹਿਰ 'ਚ ਕੋਈ ਦੁੱਧ ਪਾ ਰਿਹਾ ਬੈਠਾ ਵੀ ਸੇਲ ਪਰਚੇਜ ਦਾ ਵੀ ਕਰ ਰਿਹਾ, ਉਹਦਾ ਚਲੋ ਠੀਕ ਆ।
ਹਾਂਜੀ। ਹਾਂਜੀ।
ਜਿਹਨੇ ਭਰਾ ਨੇ ਸਿੱਧਾ ਕੋਈ ਕੰਪਨੀਆਂ ਨੂੰ ਦੁੱਧ ਪਾਉਣਾ, ਉਹ ਤਾਂ ਹੌਲੀ ਹੌਲੀ ਆਪਦੀ ਬਰੀਡ ਹੀ ਤਿਆਰ ਕਰ ਲੇ।
ਹਾਂਜੀ ਠੀਕ ਹੈ ਜੀ।
ਪੱਚੀ ਕਿੱਲੋ ਤੋਂ ਗਾਂ ਵਾਲੀ ਘੱਟ 'ਚ ਨਫਾ ਨੀ ਗਾ, ਤੇ ਜਦੋਂ ਹੌਲੀ ਹੌਲੀ ਬਰੀਡ ਵੀ ਪੈਂਤੀ ਕਿੱਲੋ ਤੋਂ ਉੱਪਰ ਵਾਲੀ ਬਣ ਜੂਗੀ ਤੁਹਾਡੇ ਕੋਲੇ, ਵੀ ਪਹਿਲਾਂ ਨੂੰ ਵੀ ਪੈਂਤੀ ਪੈਂਤੀ ਕੱਢਿਆ ਕਰਨੀ ਆ, ਤਾਂ ਉਦਣ ਜਾ ਕੇ ਤੁਹਾਨੂੰ ਉਦੋਂ ਜਿਹੜੀ ਆਪਣੀ ਕਾਸਟ ਆਫ ਪ੍ਰੋਡਕਸ਼ਨ ਆ ਉਹ ਸਹੀ ਹੋ ਜੂ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਕਿ ਘੱਟ ਖਾ ਕੇ ਦੁੱਧ ਜ਼ਿਆਦਾ ਦੇਣਗੀਆਂ, ਕਿੱਥੇ ਓਨਾ ਹੀ ਸਾਇਲੇਜ ਖਾਣਾ ਤੇ ਫੀਡ ਚਲੋ ਆਪਾਂ ਘਟਾ ਦਿੰਦੇ ਹਾਂ, ਸਾਇਲੇਜ ਤਾਂ ਉਨਾ ਹੀ ਖਾ ਜਾਂਦੀਆਂ ਗੀਆਂ, ਤਾਂ ਉੱਥੇ ਆਪਣਾ ਖਰਚ ਜ਼ਿਆਦਾ ਹੋ ਜਾਂਦਾ ਘੱਟ ਦੁੱਧ ਵਾਲੀ ਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਈ ਜੀ, ਇਹਨਾਂ ਨੂੰ ਤੁਸੀਂ ਹੁਣ ਕੀ ਕੀ ਖੁਰਾਕ ਦਿੰਦੇ ਹੋ ਜੀ?
ਇਹਨਾਂ ਨੂੰ ਬਾਈ ਜੀ ਜਿਵੇਂ ਇੱਧਰ ਤੁਸੀਂ ਦੇਖ ਹੀ ਸਕਦੇ ਹੋ, ਢੇਰੀਆਂ ਲਾਈਆਂ ਪਈਆਂ ਆਪਣੀਆਂ ਚਾਰ ਦੀਆਂ, ਜਿਵੇਂ ਆਹ ਪਈ ਆ ਤੇ ਉਹ ਢੇਰੀ ਪਈ ਆ ਚਾਰ ਦੀ।
ਹਾਂਜੀ। ਠੀਕ ਹੈ ਜੀ। ਦਿਖਾਓ ਕੈਮਰਾਮੈਨ। ਹਾਂਜੀ ਹਾਂਜੀ, ਇਹ ਦਿਖਾ ਦਿਓ ਚਾਰ ਚਾਰ ਹੀ ਪਾਉਂਦੇ ਜੀ, ਮੱਕੀ ਦਾ ਚਾਰ ਹੈ ਜੀ।
ਹਾਂ, ਮੱਕੀ ਦਾ ਜੀ ਇਹ, ਮੱਕੀ ਦਾ।
ਠੀਕ ਹੈ ਜੀ।
ਤੇ ਜਦੋਂ ਗਰਮੀ ਜੀ ਸਟਾਰਟ ਹੋ ਜਾਂਦੀ ਆ, ਉਦੋਂ ਥੋੜਾ ਜਿਹਾ ਚੁਕੰਦਰ ਦਾ ਐਡ ਕਰ ਦਿੰਦੇ ਹੁੰਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਮੱਖਣ ਘਾਹ ਊਂ ਤਾਂ ਵੈਸੇ ਅਸੀਂ ਬੀਜਦੇ ਨਹੀਂ, ਆਪਾਂ ਬੱਛੀਆਂ ਲਈ ਜ਼ਰੂਰ ਬੀਜਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀਆਂ ਬੱਛੀਆਂ ਕੀ ਜਾਣੀ ਕਿ ਆਪਣੀਆਂ ਛੋਟੀਆਂ ਬਾਈ ਜੀ, ਉਹਨਾਂ ਨੂੰ ਮੱਖਣ ਘਾਹ ਦਿੰਦੇ ਆ ਸਾਬਤਾ ਜੀ।
ਠੀਕ ਹੈ ਜੀ।
ਉਹ ਦੋ ਮਹੀਨਿਆਂ ਦੀ ਬੱਛੀ ਹੋ ਜਾਂਦੀ ਆ ਆਪਣੀ, ਉਹਨੂੰ ਥੋੜਾ ਥੋੜਾ ਜਿਵੇਂ ਉਹਨਾਂ ਨੂੰ ਮੱਖਣ ਘਾਹ ਕਰਦੇ ਆ, ਛਾਵੇਂ ਸੁਕਾਉਣੇ ਆ ਉਹਨੂੰ ਦਸ ਦਿਨ, ਛਾਵੇਂ ਸੁਕਾ ਕੇ ਦਸ ਦਿਨ ਉਹਨਾਂ ਨੂੰ ਪਾਉਣ ਲੱਗ ਜਾਂਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਉਹਦੇ ਨਾਲ ਜਿਹੜੇ ਭਾਰ ਆ ਉਹਨਾਂ ਦਾ ਬਹੁਤ ਵਧੀਆ ਵੱਧਦਾ, ਤੇ ਨਾਲ ਉਹਨਾਂ ਦਾ ਕੀ ਆ ਵੀ ਜਿਹੜੀ ਉਹ ਫੀਡ ਖਾਂਦੀਆਂ ਉਹਦਾ ਖਰਚ ਘੱਟ ਜਾਂਦਾ ਆਪਣਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਇਹਨਾਂ ਨੂੰ ਗਾਵਾਂ ਨੂੰ ਅਸੀਂ ਜਿਵੇਂ ਆਪਣਾ ਆਹ ਹੋ ਗਿਆ ਸਾਇਲੇਜ ਹੋ ਗਿਆ ਮੱਕੀ ਦਾ, ਨਾਲ ਹੋ ਗਈ ਤੂੜੀ, ਤੇ ਨਾਲ ਹੋ ਗਈ ਆਪਣੀ ਫੀਡ ਮਿਨਰਲ ਮਿਕਸਚਰ ਤੇ ਬਫਰ।
ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਾਂ ਹੁਣ ਵਿੱਚ ਭਰਾ ਪੁੱਛਣ ਵੀ ਲੱਗ ਜਾਂਦਾ ਵੀ ਕਿੰਨੀ ਤੁਸੀਂ ਤੂੜੀ ਪਾਉਣੀ, ਕਿੰਨਾ ਚਾਰ ਪਾਉਣੇ ਇੱਕ ਗਾਂ ਨੂੰ।
ਠੀਕ ਹੈ ਜੀ, ਉਹ ਦੱਸੋ ਜੀ। ਹਾਂਜੀ ਸਿੱਧਾ।
ਜਿਹੜੀ ਜੀ ਆਪਣੇ ਕੋਲੇ ਹੈਗੀ ਆ ਕੋਈ ਤੀਹ ਤੋਂ ਪਲੱਸ ਵਾਲੀ ਗਾਂ, ਮੰਨ ਲਓ ਤੀਹ ਪੈਂਤੀ ਕਿੱਲੋ ਦੁੱਧ ਵਾਲੀ ਆ, ਉਹਨੂੰ ਆਪਾਂ ਸਾਢੇ ਕੁ ਉਨੱਤੀ ਕਿੱਲੋ ਜਾਂ ਤੀਹ ਕਿੱਲੋ, ਤੀਹ ਕਿੱਲੋ ਰੱਖ ਲਓ ਤੁਸੀਂ, ਤੀਹ ਕਿੱਲੋ ਸਾਇਲੇਜ ਦਿੰਦੇ ਆ ਉਹਨੂੰ, ਤੇ ਡੇਢ ਕੁ ਕਿੱਲੋ ਉਹਨੂੰ ਤੂੜੀ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਡੇਢ ਕਿੱਲੋ ਤੂੜੀ ਦੇ ਨਾਲ ਨਾਲ ਉਹਨੂੰ ਆਪਾਂ ਗਿਆਰਾਂ ਕਿੱਲੋ, ਗਿਆਰਾਂ ਬਾਰਾਂ ਕਿੱਲੋ ਫੀਡ ਦਿੰਦੇ ਆ।
ਠੀਕ ਹੈ ਜੀ।
ਫੀਡ ਤੁਸੀਂ ਚਲੋ ਕੋਈ ਵੀ ਕੰਪਨੀ ਜਿਹੜੀ ਤੁਹਾਨੂੰ ਫਾਰਮ ਤੇ ਸੈੱਟ ਬਹਿੰਦੀ ਆ ਉਹ ਤੁਸੀਂ ਪਾ ਸਕਦੇ ਹੋ।
ਠੀਕ ਹੈ ਜੀ।
ਬਾਹਲਾ ਕਿਸੇ ਦੇ ਪਿੱਛੇ ਵੀ ਨਾ ਲੱਗਿਆ ਕਰੋ ਵੀ ਉਹ ਆਹ ਪਾਈ ਜਾਂਦਾ, ਉਹ ਆਹ ਪਾਈ ਜਾਂਦਾ।
ਠੀਕ ਹੈ ਜੀ।
ਜਿਹੜੀ ਤੁਹਾਡੇ ਸੈੱਟ ਬਹਿੰਦੀ ਆ ਉਹ ਤੁਸੀਂ ਪਾਓ, ਜਿਹੜੇ ਤੁਹਾਡੇ ਪਸ਼ੂ ਜਿਹਦੇ ਨਾਲ ਠੀਕ ਰਹਿੰਦੇ ਹੈਗੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਆਪਾਂ ਬਸ ਇਹ ਪਾਉਣੇ ਹੈਗੇ ਆਪਾਂ ਸਾਰਿਆਂ ਨੂੰ, ਕਿਉਂਕਿ ਡਰਾਈ ਮੈਟਰ ਪੂਰਾ ਕਰਨਾ ਹੁੰਦਾ ਆਪਾਂ ਪਸ਼ੂ ਦਾ, ਜਿੰਨਾ ਉਹਦਾ ਭਾਰ ਹੁੰਦਾ ਉਹ ਉਹਦੇ ਹਿਸਾਬ ਨਾਲ ਆਪਾਂ ਜਿਹੜਾ ਇਹ ਸਮਾਨ ਪਾਉਣੇ ਆ, ਫੀਡ, ਤੂੜੀ, ਉਹਦੇ ਭਾਰ ਦੇ ਹਿਸਾਬ ਨਾਲ ਆਪਾਂ ਕੱਢ ਕੇ ਕੈਲਕੂਲੇਟ ਕਰਕੇ ਹੀ ਪਾਉਣੇ ਆਗੇ ਆਪਾਂ ਸਾਰਾ, ਫੇਰ ਜਾ ਕੇ ਆਪਣੀ ਜਿਹੜੀ ਫੈਟ ਆ ਤੇ ਦੁੱਧ ਆ ਉਹ ਠੀਕ ਰਹਿੰਦਾ ਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਹੁਣ ਤੁਸੀਂ ਵੈਸੇ ਕਿਹੜੀ ਵਰਤਦੇ ਹੋ ਫੀਡ ਅੱਜ ਕੱਲ੍ਹ?
ਮੈਂ ਜੀ ਇਸ ਟਾਈਮ ਟਵਾਣਾ ਪਾ ਰਿਹਾ, ਹੋਰ ਵੀ ਪਾਈਆਂ ਸੀਗੀਆਂ ਪਰ ਪਤਾ ਨਹੀਂ ਕੀ ਗੱਲ ਆ ਵਿੱਚ ਚਲੋ ਬਹੁਤੇ ਫਾਰਮਾਂ ਦੇ ਵਿੱਚ ਨਹੀਂ ਪਾਉਂਦੇ, ਉਹ ਕਹਿੰਦੇ ਵੀ ਚਲੋ ਤੁਸੀਂ ਇਹ ਪਾਈ ਜਾਂਦੇ ਹੋ, ਪਰ ਮੇਰੇ ਫਾਰਮ ਤੇ ਮੇਰੇ ਪਸ਼ੂ ਨੂੰ ਪਤਾ ਨਹੀਂ ਸੂਟ ਹੀ ਕਰ ਗਈ ਇਹ, ਆਪਾਂ ਉਹੀ ਪਾਈ ਜਾਂਦੇ, ਕਿਉਂਕਿ ਆਪਣੇ ਕੋਲੇ ਨਾ ਤਾਂ ਜੀ ਆਪਣੇ ਕੋਲੇ ਰਿਪੀਟਰ ਦੀ ਸਮੱਸਿਆ ਕੋਈ ਆਈ ਆ ਪਸ਼ੂਆਂ ਦੀ ਅੱਜ ਤੱਕ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਫਿੱਟ ਰਹਿੰਦੀ ਜੀ।
ਜਿੰਨੀਆਂ ਮੇਰੇ ਫਾਰਮ ਤੇ ਮੇਰੀਆਂ ਗਾਵਾਂ ਖੜੀਆਂ, ਉਹਨਾਂ ਚੋਂ ਇੱਕ ਗਾਂ ਵੀ ਰੱਬ ਦੀ ਕਿਰਪਾ ਨਾਲ ਰਿਪੀਟ ਨਹੀਂ ਆਪਣੇ ਕੋਲੇ ਹੈਗੀ, ਸਾਰੀਆਂ ਗਾਵਾਂ ਆਪਣੀਆਂ ਗੱਭਣਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤਾਂ ਕਰਕੇ ਨਾ ਆਪਣੇ ਪਸ਼ੂ ਇੰਨੇ ਜ਼ਿਆਦਾ ਲਿੱਸੇ ਹੁੰਦੇ, ਕੀ ਕਹਿਣਾ ਕੋਈ ਇੱਕ ਅੱਧੀ ਗਾਂ ਜ਼ਿਆਦਾ ਕੋਈ ਹੋਰ ਕੋਈ ਉਹਨੂੰ ਬਿਮਾਰੀ ਠਮਾਰੀ ਹੋਵੇ, ਉਹ ਲਿੱਸੀ ਹੋਵੇ, ਨਹੀਂ ਆਪਣੇ ਪਸ਼ੂ ਬਹੁਤ ਘੱਟ ਲਿੱਸੇ, ਤਾਂ ਕਰਕੇ ਆਪਾਂ ਆਹ ਫੀਡ ਤੇ ਟਿਕੇ ਬੈਠੇ ਆ ਵੀ ਤਾਂ ਆਹੀ ਫੀਡ ਪਾਉਣੇ ਆਪਾਂ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਹੋਰ ਕਿਸਾਨ ਭਰਾਵਾਂ ਨੂੰ ਆਪਾਂ ਨੂੰ ਹੋਰ ਕੋਈ ਸਮੱਸਿਆ ਦਾ ਕੋਈ ਪ੍ਰੋਬਲਮ ਕੋਈ?
ਹੋਰ ਬਾਈ ਜੀ ਇੱਕ ਹੋਰ, ਜਿਵੇਂ ਜਦੋਂ ਆਪਾਂ ਕਿਸੇ ਕੋਲ ਵੀ ਗੱਲ ਕਰਦੇ ਹਾਂ ਵੀ ਸਾਡਾ ਵੀ ਤੂੰ ਕੰਮ ਕੀ ਕਰਦਾ, ਅਗਲਾ ਕਹਿੰਦਾ ਫਾਰਮ ਆ ਵੀ ਗਾਵਾਂ ਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਪਹਿਲੀ ਉਹਨਾਂ ਦਾ ਇਹ ਹੁੰਦਾ ਵੀ ਗਾਵਾਂ ਤਾਂ ਰਹਿਣ ਚ ਸਮੱਸਿਆ ਜ਼ਿਆਦਾ ਹੁੰਦੀ ਆ ਵੀ ਰਿਪੀਟ ਕਰਦੀਆਂ ਗਾਵਾਂ ਤਾਂ।
ਠੀਕ ਹੈ ਜੀ।
ਇਹ ਬਾਈ ਜੀ ਨੁਕਸ ਗਾਵਾਂ 'ਚ ਨਹੀਂ ਹੈਗਾ, ਉਹ ਆਪਣੇ 'ਚ ਹੀ ਹੁੰਦਾ।
ਹਾਂਜੀ।
ਜਦੋਂ ਆਪਾਂ ਗੱਲ ਇਹ ਜ਼ਿਆਦਾ ਦੁੱਧ ਦਿੰਦੀਆਂ, ਜਿੰਨਾ ਆਪਾਂ ਇਹਨਾਂ ਨੂੰ ਪਾਲਾਂਗੇ ਓਨਾ ਦੁੱਧ ਕੱਢ ਲਾਂਗੇ।
ਹਾਂਜੀ।
ਕਈ ਵਾਰ ਇਹ ਕੀ ਹੁੰਦਾ, ਆਪਾਂ ਪਾਉਣੇ ਜਿਵੇਂ ਮੰਨ ਲਓ ਤੁਸੀਂ ਪੰਜ ਕਿੱਲੋ ਫੀਡ ਪਾਉ, ਚਾਰ ਕਿੱਲੋ ਫੀਡ ਪਾਉਣੇ ਹੋ, ਵੀਹ ਕਿੱਲੋ ਚਾਰ ਪਾਉਣੇ ਹੋ, ਕਿੱਲੋ ਤੁਸੀਂ ਦੋ ਕਿੱਲੋ ਤੂੜੀ ਪਾ ਦਿੰਦੇ ਹੋ, ਤੇ ਦੁੱਧ ਉਹ ਵੀਹ ਬਾਈ ਕੱਢੀ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਕੇਰਾਂ ਤਾਂ ਵੀਹ ਬਾਈ ਕੱਢ ਦੂਗੀ ਸ਼ਾਇਦ ਸਰੀਰ ਖੋਰ ਕੇ, ਨਾ ਤਾਂ ਉੱਤੇ ਫੈਟ ਆਵੇ, ਗਾਹਾਂ ਉਹ ਤੁਹਾਡੀ ਗਾਂ ਰਿਪੀਟਰ ਹੋ ਜੂ।
ਠੀਕ ਹੈ। ਠੀਕ ਹੈ ਜੀ।
ਜਦੋਂ ਲੱਸੀ ਹੋ ਗਈ ਰਿਪੀਟਰ ਹੋ ਜੂ, ਸਾਰੇ ਤੱਤ ਤਾਂ ਆਪਾਂ ਦੁੱਧ ਨਾਲ ਨਿਚੋੜ ਲਏ ਉਹਦੇ।
ਓਕੇ ਓਕੇ ਓਕੇ।
ਜਦੋਂ ਆਪਾਂ ਮਿਨਰਲ ਮਿਕਸਚਰ ਹੀ ਨਹੀਂ ਪਾਉਂਦੇ, ਵਿੱਚ ਭਰਾ ਕਹਿੰਦੇ ਵੀ ਮਹਿੰਗਾ ਪੈਂਦਾ, ਵਿੱਚ ਕਈ ਸਸਤੇ ਵੀ ਬਹੁਤ ਆਉਂਦੇ ਆ, ਤੇ ਇਹ ਆਪਾਂ ਜਦੋਂ ਪਾਉਣੇ ਆ ਆਪਣਾ ਓਨਾ ਸਮਾਂ ਦੀ ਟਾਈਮ ਬਚਦਾ।
ਹਾਂਜੀ। ਹਾਂਜੀ।
ਜਿਹੜਾ ਪਸ਼ੂ ਦਾ ਆਪਣਾ ਜਦੋਂ ਮਤਲਬ ਰਿਪੀਟ ਹੋਣ ਲੱਗ ਗਿਆ, ਸਾਰਾ ਤਾਂ ਪਸ਼ੂ ਖਰਾਬ ਹੁੰਦਾ ਨਹੀਂ, ਤੇ ਨਾਲ ਨਾਲ ਜਿੰਨਾ ਨੂੰ ਟਾਈਮ ਪਈ ਜਾਊਗਾ ਓਨਾ ਦੁੱਧ ਘਟੀ ਜਾਂਦਾ।
ਠੀਕ ਹੈ ਜੀ।
ਉਹ ਇੱਕ ਦਿਨ ਜਮੀ ਦੁੱਧ ਡਿੱਗ ਪੈਂਦਾ, ਓਨਾ ਸਮਾਂ ਦੀ ਵੱਧ ਖਾਂਦਾ ਉਹ।
ਠੀਕ ਹੈ ਜੀ।
ਜਦੋਂ ਆਪਣੇ ਕੋਲ ਟਾਈਮ ਸਿਰ ਪਸ਼ੂ ਗੱਭਣ ਹੋ ਗਿਆ ਤਾਂ ਆਪਾਂ ਨੂੰ ਪਾਊਡਰ ਆਪਦਾ ਖਰਚਾ ਆਪ ਹੀ ਕੱਢ ਜਾਂਦਾ, ਟਾਈਮ ਸਿਰ ਗੱਭਣ ਕਰ ਜਾਂਦਾ, ਆਪਾਂ ਬੰਦ ਨਹੀਂ ਕਰਦੇ ਜੀ।
ਹਾਂਜੀ ਹਾਂਜੀ। ਓਕੇ ਓਕੇ।
ਉਹਦੇ ਨਾਲ ਆਪਣੇ ਪਸ਼ੂ ਟਾਈਮ ਟੂ ਟਾਈਮ ਗੱਭਣ ਹੋਈ ਜਾਂਦੇ, ਰਿਪੀਟਰ ਦੀ ਕੋਈ ਸਮੱਸਿਆ ਨਹੀਂ ਹੈਗੀ ਆਪਾਂ ਨੂੰ।
ਹਾਂਜੀ ਵੀਰ ਜੀ, ਇੱਕ ਗੱਲ ਹੋਰ ਦੱਸੋ ਜੀ, ਆਪਾਂ ਵੀ ਆਪਣੀਆਂ ਸਾਰੀਆਂ ਬੱਸੀਆਂ ਆਪਦੇ ਘਰੇ ਪਾਲੀਆਂ ਕਿ ਲੈ ਕੇ ਵੀ ਆਉਂਦੇ ਫਾਰਮ ਤੇ ਕੋਈ?
ਨਹੀਂ ਨਹੀਂ, ਆਪਾਂ ਆਪਦੀਆਂ ਹੀ ਪਾਲਦੇ ਹਾਂ ਸਾਰੀਆਂ ਘਰ ਆਪਦੇ ਵੱਛੀਆਂ, ਕਿਉਂਕਿ ਬਾਹਰੋਂ ਜੀ ਆਪਾਂ ਜੇ ਲੈਣ ਜਾਵਾਂਗੇ ਤਾਂ ਅਗਲਾ ਖਬਰਾਂ ਕੋਈ ਗੱਪ ਬੋਲ ਕੇ ਦੇ ਦੂਗਾ ਵੀ ਇਹਦੀ ਆਹ ਹੈਗੀ, ਇਹਦੀ ਆਹ।
ਅੱਛਾ।
ਹੁਣ ਆਪਣੇ ਜਿੰਨੇ ਸੀਮਨ ਮੈਂ ਭਰਾਉਣਾ ਗਾ, ਆਪਾਂ ਸੈਕਸਡ ਸੀਮਨ ਵਰਤਣਾ ਵੱਛੀ ਵਾਲਾ ਵਿੱਚ।
ਠੀਕ ਹੈ ਜੀ। ਹਾਂਜੀ।
ਚਲੋ ਇਹ ਵੀ ਆਪਾਂ ਕਰ ਦਿੰਦੇ ਹਾਂ ਬੰਦਿਆਂ ਦੀ ਗੱਲ ਦੂਰ, ਵਿੱਚ ਕਹਿ ਦਿੰਦੇ ਆ ਵੀ ਇਹਦਾ ਗੱਲਾਂ ਹੀ ਬਣੀਆਂ ਵੀ ਕਾਹਨੂੰ ਵੱਛੀਆਂ ਵੱਛੀਆਂ ਆਉਂਦੀਆਂ ਸੀਮਨ ਦੀਆਂ।
ਹਾਂਜੀ ਹਾਂਜੀ, ਉਹ ਗੱਲ ਸਹੀ ਗੱਲ ਹੈ ਜੀ, ਦੱਸਣ ਵਾਲੀ ਗੱਲ।
ਪਰ ਆਪਾਂ ਬਾਈ ਜੀ ਅੱਜ ਤੱਕ ਜਿੰਨੇ ਵੀ ਵੱਛੀਆਂ ਵਾਲੇ ਸੀਮਨ ਵਰਤੇ ਆ, ਆਪਣੇ ਕੋਲੇ ਸਾਰੀਆਂ ਵੱਛੀਆਂ ਹੀ ਆਈਆਂ, ਆਪਣੇ ਕੋਲ ਇੱਕ ਵੱਛਾ ਵੀ ਨਹੀਂ ਆਇਆ।
ਹਾਂਜੀ। ਠੀਕ ਹੈ ਜੀ।
ਜਿੱਦਾਂ ਦਾ ਆਪਾਂ ਵੱਛੀ ਵਾਲਾ ਸੀਮਨ ਭਰਾਉਣੇ ਆ ਜਿਹੜੀ ਦੇ ਆਪਣੇ ਤਾਂ ਸੌ ਤੋਂ ਸੌ ਕੰਪਨੀ ਚਲੋ ਨੱਬੇ ਜਾਂ ਅੱਸੀ ਪਰਸੈਂਟ ਬੋਲਦੀ ਆ ਰਿਜ਼ਲਟ, ਪਰ ਆਪਣੇ ਕੋਲੇ ਬਾਈ ਜੀ ਸੌ ਹੀ ਆਏ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਆਪਾਂ ਵਰਲਡ ਵਾਈਡ ਦਾ ਵੀ ਵਰਤ ਲਿਆ, ਆਪਾਂ ਏ ਬੀ ਐਸ ਦਾ ਵੀ ਵਰਤ ਲਿਆ, ਆਪਣੇ ਕੋਲ ਦੋਵੇਂ ਕੰਪਨੀਆਂ ਦੇ ਹੀ ਵੱਛੀਆਂ ਵੱਛੀਆਂ ਹੀ ਆਈਆਂ ਸੈਕਸਡ ਸੀਮਨ ਨਾਲ ਆਪਣੇ ਕੋਲ।
ਠੀਕ ਹੈ ਜੀ। ਵੀਰ ਜੀ, ਤੁਸੀਂ ਫਿਰ ਕਿਹੜੀ ਕਿਹੜਾ ਭਰਾਉਣੇ ਦੱਸਿਓ ਇਹਦਾ ਟੀਕਾ ਸਾਨੂੰ ਵੀ, ਹਾਂ ਅੱਜ ਕੱਲ੍ਹ ਦਰਸ਼ਕਾਂ ਨੂੰ ਦੱਸੋ ਵੀ ਹਾਂ ਕਿਹੜਾ ਵਧੀਆ।
ਜਿਵੇਂ ਜੀ ਮੈਂ ਤੁਹਾਨੂੰ ਐ ਦੱਸ ਦਿੰਦਾ ਵੀ ਅੱਗੇ ਆਪਾਂ ਕਿਹੜਾ ਭਰਾ ਰਹੇ ਹਾਂ, ਹੁਣ ਐਤਕੀ ਆਪਾਂ ਕਿਹੜੇ ਭਰਾਉਣੇ ਆ ਸੀਮਨ, ਕਿਹੜੇ ਲਾ ਰਹੇ ਹਾਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਵੇਂ ਵਰਲਡ ਵਾਈਡ ਦੇ ਵਿੱਚੋਂ ਆਪਾਂ ਬਿੱਗ ਸ਼ਾਟ ਲਾ ਰਹੇ ਹਾਂ ਜੀ, ਬਿੱਗ ਸ਼ਾਟ ਐਚ ਐਫ ਦਾ ਬੁੱਲ ਆ, ਉਹ ਵਰਤ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਏ ਬੀ ਐਸ ਦੇ ਵਿੱਚੋਂ ਆਪਾਂ ਟਰੰਪ ਬੁੱਲ ਆ, ਉਹ ਉਹਦਾ ਸੈਕਸਡ ਸੀਮਨ ਵਰਤ ਰਹੇ ਹਾਂ।
ਹਾਂਜੀ। ਠੀਕ ਹੈ ਜੀ।
ਤੇ ਐਂ ਆਪਾਂ ਬਿੱਗ ਸ਼ਾਟ ਦਾ ਵੀ ਸੈਕਸਡ ਹੀ ਵਰਤ ਰਹੇ ਹਾਂ, ਇਹ ਆਪਾਂ ਨਾਰਮਲ ਨਹੀਂ ਵਰਤ ਰਹੇ ਸੈਕਸਡ, ਕਿਉਂਕਿ ਆਪਾਂ ਨੂੰ ਐ ਆ ਵੀ ਚਲੋ ਬੱਚਿਆਂ ਦਾ ਸਾਰਾ ਨਹੀਂ ਪਤਾ, ਆਪਣੇ ਹੈ ਨਹੀਂ ਕੋਈ ਹੱਲ ਇੱਧਰ ਵੀ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਮੈਂ ਗਾਵਾਂ ਦੇ ਵੀ ਕਿਰਾਂ ਕਿਰਾਂ ਸੈਕਸਡ ਹੀ ਭਰਦਾ ਹੁੰਦਾ, ਜੇ ਰਹਿ ਜਾਂਦਾ ਠੀਕ ਆ, ਨਹੀਂ ਫਿਰ ਕੋਈ ਨਾਰਮਲ ਭਰ ਦਈਦਾ, ਜਿਹੜੀਆਂ ਆਪਣੀਆਂ ਵੱਡੀਆਂ ਗਾਵਾਂ ਹੁੰਦੀਆਂ।
ਠੀਕ ਹੈ ਜੀ।
ਕੇਰਾ ਕੇਰਾ ਉਹਨਾਂ ਦੇ ਸੈਕਸਲ ਭਰ ਕੇ ਚਲੋ ਐ ਵੀ ਜੇ ਬੱਚੀਆਂ ਸਾਰੀਆਂ ਆ ਜਾਣ ਤਾਂ ਬੱਚੀਆਂ ਜੰਮਦੀਆਂ ਵੀ ਬਾਈ ਜੀ ਸੇਲ ਹੋ ਜਾਂਦੀਆਂ, ਜਿੰਨੀਆਂ ਕੁ ਆਪਾਂ ਰੱਖਣੀਆਂ ਰੱਖ ਲੈਂਦਾ ਬੰਦਾ, ਦੂਜੀਆਂ ਸੇਲ ਵੀ ਕਰ ਦਿੰਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੋਰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਜੀ ਅੱਜ ਕੱਲ੍ਹ ਵੀ ਕੋਈ ਪ੍ਰੋਬਲਮ, ਬਿਮਾਰੀ ਠਮਾਰੀ ਕੋਈ?
ਮਾਰੀ ਠਵਾਰੀ ਦੀ ਬਸ ਜੀ ਆਇਆ ਟਾਈਮ ਟੂ ਟਾਈਮ ਵੈਕਸੀਨ ਕਰੀ ਜਾਵੇ।
ਠੀਕ ਹੈ ਜੀ।
ਹੁਣ ਜਿਵੇਂ ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਮੂੰਹ ਖੁਰ ਦੀ ਵੈਕਸੀਨ, ਕਈ ਥਾਂ ਮੂੰਹ ਖੁਰ ਦੇ ਵੀ ਕੇਸ ਆਏ ਆ, ਤਾਂ ਆਪਾਂ ਵੈਕਸੀਨ ਪਹਿਲਾਂ ਹੀ ਕਰ ਲੈਂਦੇ ਹਾਂ ਟਾਈਮ ਟੂ ਟਾਈਮ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇੱਕ ਬੱਚੀਆਂ ਦੇ ਵਿੱਚ ਤੁਸੀਂ ਵੈਕਸੀਨ ਜਦੋਂ ਚਾਰ ਮਹੀਨੇ ਦੀ ਹੋ ਗਈ ਬੱਚੀ, ਚਾਰ ਤੋਂ ਲੈ ਕੇ ਅੱਠ ਕੁ ਮਹੀਨੇ ਤੱਕ ਤਾਂ ਜਿਹੜਾ ਸਰਨ ਹੁੰਦਾ ਉਹਦੇ ਵਿੱਚ ਬਰੂਸੀਲੋਸਿਸ ਦੀ ਵੈਕਸੀਨ ਬਾਈ ਜ਼ਰੂਰ ਕਰਦਿਆ ਕਰਨ।
ਠੀਕ ਹੈ ਜੀ।
ਉਹਦੇ ਨਾਲ ਕੀ ਹੁੰਦਾ ਵੀ ਜਿਹੜੀ ਬੱਚਾ ਸਿੱਟਰ ਦੀ ਬਿਮਾਰੀ ਆਉਂਦੀ ਆ, ਉਹ ਇੰਨੀ ਘਾਤਕ ਬਿਮਾਰੀ ਆ ਕਿ ਬੰਦੇ ਬੁੜੀਆਂ 'ਚ ਪਾਸ ਹੋ ਜਾਂਦੇ ਆ ਪਸ਼ੂਆਂ ਤੋਂ।
ਠੀਕ ਹੈ ਜੀ। ਅੱਛਾ ਜੀ।
ਮੰਨ ਲਓ ਜੇ ਆਪਣੀ ਗਾਂ ਜਾਂ ਮੱਝ ਨੂੰ ਬਿਮਾਰੀ ਆ, ਉਹਦੇ ਆਪਾਂ ਜੇ ਦੁੱਧ ਦਾ ਕੱਚਾ ਪੀ ਲਿਆ ਤਾਂ ਉਹ ਆਪਣੇ 'ਚ ਪਾਸ ਹੋ ਜੂ।
ਹਾਂਜੀ ਹਾਂਜੀ।
ਮੰਨ ਲਓ ਜੇ ਕਿਤੇ ਉਹਦੇ ਕੱਟ ਲੱਗਿਆ, ਆਪਣੇ ਕੱਟ ਲੱਗਿਆ, ਉਹਦਾ ਖੂਨ ਪੈ ਗਿਆ ਆਪਣੇ 'ਚ, ਤਾਂ ਆਪਾਂ ਨੂੰ ਉਹ ਪਾਸ ਹੋ ਜਾਣੀ ਆ।
ਠੀਕ ਹੈ ਜੀ।
ਉਹਦੇ ਕਰਕੇ ਤੁਸੀਂ ਵੈਕਸੀਨ ਜਿਹੜੀ ਆ ਉਹ ਲਵਾ ਲਓ, ਪਰ ਵੈਕਸੀਨ ਐ ਨਾ ਕਿਤੇ ਆਪ ਹੀ ਨਾ ਲਾਉਣ ਲੱਗ ਜਾਓ, ਮਹਾ ਡਾਕਟਰ ਤੋਂ ਲਵਾਓ, ਕਿਉਂਕਿ ਉਹਦੇ ਲਈ ਜਿਵੇਂ ਅੱਖਾਂ ਤੇ ਐਨਕ ਲਾ ਕੇ, ਹੱਥ ਦੇ ਕੋਈ ਕੱਟ ਨਾ ਹੋਵੇ, ਦਸਤਾਨੇ ਚੜਾ ਕੇ ਪ੍ਰੋਪਰ ਲਾਉਣੀ ਪੈਂਦੀ ਆ, ਕਿਉਂਕਿ ਉਹ ਵੀ ਲਾਈਵ ਬੈਕਟੀਰੀਆ, ਉਹਦੇ ਨਾਲ ਵੀ ਜੇ ਆਪਣੇ ਜ਼ਖਮ ਜਾਂ ਅੱਖਾਂ 'ਚ ਦਵਾਈ ਵੀ ਪੈ ਗਈ ਤਾਂ ਦਵਾਈ ਵੀ ਨਾਲ ਆਪਾਂ ਨੂੰ ਪਰੇਸ਼ਾਨੀ, ਆਪਾਂ ਨੂੰ ਇਹ ਬਿਮਾਰੀ ਆ ਸਕਦੀ ਆ।
ਠੀਕ ਹੈ ਜੀ।
ਵੈਕਸੀਨ ਟਾਈਮ ਟੂ ਟਾਈਮ ਕਰਾ ਕਰਾਉਂਦੇ ਰਹੋ, ਫਿਰ ਤਾਂ ਕੋਈ ਦਿੱਕਤ ਹੀ ਨਹੀਂ ਬਾਈ।
ਠੀਕ ਹੈ ਜੀ। ਹਾਂਜੀ ਵੀਰ ਜੀ, ਜੇ ਜੇ ਕਿਸੇ ਨੇ ਨਵਾਂ ਫਾਰਮ ਖੋਲ੍ਹਣਾ, ਕਿੰਨੇ ਕੁ ਬਜਟ ਤੋਂ ਗਾਈਆਂ ਲਵੇ, ਕਿੰਨੇ ਕੁ ਪੈਸੇ ਲਵੇ, ਉਹਦਾ ਦੱਸੋ ਜੀ ਬਸ।
ਉਹ ਬਾਈ ਜੀ ਵਿੱਚ ਤਾਂ ਚਲੋ ਹੋਰ ਵੀ ਚਲੋ ਸਾਰੇ ਫਾਰਮਾਂ ਤੋਂ ਜਾਂ ਹੋਰ ਵੀ ਇੰਟਰਵਿਊਆਂ ਹੁੰਦੀਆਂ ਗੀਆਂ, ਹੋਰ ਵੀ ਦੱਸਦੇ ਆ ਬਾਈ, ਵਿੱਚ ਕਹਿ ਦਿੰਦੇ ਆ ਵੀ ਬਰੀਡ ਤੋਂ ਕੰਮ ਸਟਾਰਟ ਕਰੋ, ਵੀ ਕੋਈ ਜਿਹੜੀ ਹੁਣ ਚੰਗੀ ਗਾਂ ਬਰੀਡ ਵਾਲੀ ਆਉਂਦੀ ਹੈ, ਕੋਈ ਚਾਲੀ ਪੰਜਾਹ ਲੀਟਰ ਦੁੱਧ ਵਾਲੀ, ਉਹ ਤਾਂ ਬਾਈ ਜੀ ਕੋਈ ਡੇਢ ਲੱਖ ਤੋਂ ਘੱਟ ਦਿੰਦਾ ਨਹੀਂ, ਦੋ ਦੀ, ਕੋਈ ਢਾਈ ਦੀ, ਕੋਈ ਤਿੰਨ ਵੀ ਬੋਲਦਾ, ਮਹਿੰਗੇ ਤੋਂ ਮਹਿੰਗੀਆਂ ਬੋਲਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜਾ ਬੰਦਾ ਹੁਣ ਨਵਾਂ ਕੰਮ ਸਟਾਰਟ ਕਰਨਾ ਜਿਹਨੇ, ਉਹ ਬੰਦਾ ਕਦਾ ਕਈ ਤਾਂ ਪਹਿਲੀ ਡਰ ਜਾਂਦੇ ਆ ਵੀ ਇੰਨੇ ਮਹਿੰਗੇ ਪਸ਼ੂ ਆਪਣੇ ਇੰਨੇ ਮਹਿੰਗੇ, ਵੀ ਜਿਹੜੇ ਮਾੜੇ ਮੋਟੇ ਦੂਜੇ ਪਸ਼ੂ ਆ ਵੀ ਉਹਨਾਂ ਨੇ ਕੋਈ ਬੈਨੀਫਿਟ ਨਹੀਂ ਕਰਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਐ ਨਹੀਂ ਬਾਈ ਜੀ, ਜਿਹੜਾ ਬੰਦਾ ਕੋਈ ਨਵਾਂ ਕੰਮ ਸਟਾਰਟ ਕਰ, ਚਲੋ ਜਿਹਦੇ ਕੋਲ ਰੁਪਈਏ ਪਹਿਲੀ ਬਹੁਤ ਆ ਉਹ ਲੈ ਲੇ, ਚਲੋ ਜਿਹਦੇ ਕੋਲੇ ਮੰਨ ਲਓ ਵੀ ਨਹੀਂ ਹੈਗਾ ਵੀ ਕੰਮ ਸਟਾਰਟ ਕਰਨਾ, ਉਹ ਕੀ ਕਰੇ ਬਾਈ ਜੀ?
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਆਮ ਪਿੰਡਾਂ ਦੇ ਵਿੱਚ ਵੀ ਆਪਣੇ ਕੋਲੇ ਪੰਜਾਬ ਦੇ ਵਿੱਚ ਇੰਨਾ ਵਧੀਆ ਸੀਮਨ ਲੱਗ ਰਿਹਾ ਵੀ ਪੰਜਾਬ 'ਚ ਵੀਹ ਪੱਚੀ ਕਿੱਲੋ ਪੱਚੀ ਕਿੱਲੋ ਦੁੱਧ ਵਾਲੀ ਆਮ ਹੈਗਾ, ਤੇ ਮੰਡੀ 'ਚ ਜਾ ਵੜੇ ਜਾਂ ਪਿੰਡਾਂ 'ਚ ਜਾ ਵੜੇ, ਉਹ ਘੱਟੋ ਘੱਟ ਲੱਖ ਕੁ ਰੁਪਈਆ ਲਾਵੇ ਗਾਂ ਤੇ, ਉਹ ਪੱਚੀ ਤੋਂ ਤੀਹ ਕਿੱਲੋ ਵਾਲੀ ਜਿਹੜੀ ਪੱਚੀ ਤੋਂ ਤੀਹ ਕਿੱਲੋ ਵਾਲੀ ਗਾਂ ਆਮ ਮਿਲ ਜਾਂਦੀ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਜੇ ਇੱਕ ਪੱਚੀ ਕਿੱਲੋ ਵਾਲੀ ਗਾਂ ਬਾਈ ਲੈ ਆਇਆ, ਉਹ ਪੱਚੀ ਕਿੱਲੋ ਵਾਲੀ ਦੇ ਸੀਮਨ ਜੇ ਚੰਗਾ ਭਰਾਊਗਾ ਉਹ ਕੋਈ ਬੀ ਐਸ ਵਰਲਡ ਵਾਈਡ ਪੀਡੀਐਫ ਚ ਆਉਂਦਾ ਜਿਹੜਾ, ਜੇ ਉਹ ਚੰਗਾ ਭਰਾ ਲੂਗਾ, ਉਹਦੇ ਨਾਲ ਪੱਚੀ ਲੀਟਰ ਵਾਲੀ ਦੀ ਵੱਛੀ ਜਿਹੜੀ ਆ, ਉਹ ਪਹਿਲੇ ਸੂਏ ਜਿਵੇਂ ਤੀਹ ਲੀਟਰ ਕੱਢ ਦੂਗੀ, ਦੂਜੇ ਸੂਏ ਨੂੰ ਉਹ ਸੈਂਤੀ ਅਠੱਤੀ ਦੇ ਜਾ ਵੜੂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ ਓਕੇ
ਐ ਕਰ ਕਰ ਉਹਦੇ ਕੋਲੇ ਦੋ ਆਪਣੇ ਚਾਰ ਪੰਜ ਸਾਲਾਂ ਦੇ ਵਿੱਚ ਚਾਲੀ ਲੀਟਰ ਕ੍ਰਾਸ ਵਾਲੀਆਂ, ਚਾਲੀ ਲੀਟਰ ਪਲੱਸ ਵਾਲੀਆਂ ਗਾਵਾਂ ਬਣ ਜਾਣਗੀਆਂ।
ਠੀਕ ਹੈ ਜੀ।
ਜੇ ਉਹ ਅੱਜ ਦੋ ਢਾਈ ਲੱਖ ਲਾਉਂਦਾ, ਇੱਕ ਤਾਂ ਨਵੇਂ ਬੰਦੇ ਨੂੰ ਸਾਂਭਣ ਦਾ ਭੇਤ ਨਹੀਂ ਹੁੰਦਾ।
ਠੀਕ ਹੈ ਜੀ।
ਜਿਹੜੀ ਹੁਣ ਜ਼ਿਆਦਾ ਦੁੱਧ ਵਾਲੀ ਗਾਂ, ਉਹਦੀ ਰਿਕੁਆਇਰਮੈਂਟ ਹੋਰ ਆ, ਉਹਨੂੰ ਕਿੰਨੀ ਫੀਡ, ਕਿੰਨੀ ਤੂੜੀ, ਸਾਰਾ ਕੁਝ ਦੇਖ ਕੇ ਪਾਉਣਾ ਪੈਂਦਾ। ਜਿਹੜੀ ਪੱਚੀ ਕਿੱਲੋ ਵਾਲੀ ਗਾਂ ਗੀ, ਉਹਨੂੰ ਬੰਦਾ ਕੋਈ ਮੈਨੇਜ ਕਰ ਸਕਦਾ ਸੌਖੇ ਤਰੀਕੇ ਨਾਲ, ਉਹਦੇ ਲਈ ਜ਼ਿਆਦਾ ਔਖ ਵੀ ਨਹੀਂ ਕੋਈ। ਤਾਂ ਕਰਕੇ ਜਿਹੜੇ ਭਰਾ ਨੇ ਕੰਮ ਸਟਾਰਟ ਕਰਨਾ, ਮੈਂ ਵੀ ਕੋਈ ਬਾਹਲਾ ਦੁੱਧ ਵਾਲੀਆਂ ਗਾਵਾਂ ਤੋਂ ਨਹੀਂ ਕੰਮ ਸਟਾਰਟ ਕੀਤਾ।
ਠੀਕ ਹੈ ਜੀ।
ਆਪਾਂ ਇੱਕ ਗਾਂ, ਚਲੋ ਇੱਕ ਇੱਕ ਗਾਂ ਆਪਣੇ ਕੋਲ ਜ਼ਿਆਦੇ, ਆਪਾਂ ਜ਼ਿਆਦੇ ਦੁੱਧ ਵਾਲੀ ਆਪਾਂ ਮੰਨਦੇ ਹਾਂ ਵੀ ਆਪਣੇ ਕੋਲ ਦੂਜੀਆਂ ਸਾਰੀਆਂ ਕੋਈ ਪੱਚੀ ਲੀਟਰ ਵਾਲੀ ਦੀ, ਕੋਈ ਵੀਹ ਲੀਟਰ ਵਾਲੀ ਦੀਆਂ ਵੱਛੀਆਂ ਗੀਆਂ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਨੂੰ ਮੈਂ ਆਪ ਹੀ ਦੱਸਤਾ ਵੀ ਆਪਣੀਆਂ ਜਿਹੜੀਆਂ ਵੱਛੀਆਂ ਗੀਆਂ, ਜਿਹੜੀ ਬਾਰਾਂ ਬਾਰਾਂ ਕਿੱਲੋ ਵਾਲੀ ਆਪਣੇ ਕੋਲੇ ਕੋਈ ਗਾਂ ਸੀਗੀ, ਉਹਦੀ ਵੱਛੀ ਨੇ ਵੀ ਬਾਈ ਬਾਈ ਤੇਤੀ ਕਿੱਲੋ ਪਹਿਲੇ ਸੂਏ ਦੁੱਧ ਕੱਢਿਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਐ ਇਸ ਤਰੀਕੇ ਨਾਲ ਆਪਾਂ ਨਸਲ ਸੁਧਾਰ ਹੋ ਜਾਊਗਾ, ਨਾਲੇ ਬਾਹਲੇ ਰੁਪਈਏ ਨਹੀਂ ਲੱਗਦੇ। ਕੋਈ ਪੱਚੀ ਕੁ ਲੀਟਰ ਵਾਲੀਆਂ ਗਾਵਾਂ ਤੁਸੀਂ ਲੈ ਕੇ ਉਹਨਾਂ ਦੇ ਚੰਗੇ ਸੀਮਨ ਭਰਾ ਲਿਆ ਕਰੋ, ਤੇ ਇਹਦੇ ਨਾਲ ਨਾਲੇ ਤੁਹਾਨੂੰ ਵੀ ਐਕਸਪੀਰੀਅੰਸ ਹੋਰ ਵਧ ਜਾਂਦਾ ਬੰਦੇ ਨੂੰ ਨਾ ਸੀਮਨ ਦਾ ਵੀ, ਨਾਲੇ ਤੁਹਾਨੂੰ ਐ ਹੋਣ ਲੱਗ ਜੂ ਵੀ ਆਪਾਂ ਯਾਰ ਬਾਹਰੋਂ ਨਹੀਂ ਕੋਈ ਬਾਹਲੀ ਚੰਗੀ ਬਰੀਡ ਖਰੀਦੀ, ਆਪਾਂ ਆਪਣੇ ਘਰੇ ਤਿਆਰ ਕੀਤੀਆਂ।
ਠੀਕ ਹੈ ਜੀ।
ਅੱਜ ਕੱਲ੍ਹ ਤਾਂ ਚਲੋ ਹੋਰ ਵੀ ਬਹੁਤ ਤਰੀਕੇ ਆ ਗਏ, ਐਮਬ੍ਰੀਓ ਟ੍ਰਾਂਸਫਰ ਹੋ ਜਾਂਦਾ, ਚਲੋ ਬੰਦਾ ਫਿਰ ਤਾਂ ਹੌਲੀ ਹੌਲੀ ਉਹ ਕੰਮ 'ਚ ਵੜ ਗਿਆ, ਕਰੀ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਹਾਂਜੀ ਬਾਈ ਜੀ, ਜੇ ਮਤਲਬ ਫਾਰਮ ਖੋਲ੍ਹਣਾ ਤਾਂ ਸਬਸਿਡੀ ਮਿਲਦੀ ਹੈ ਜੀ ਕੁਛ ਨਾ ਕੁਛ?
ਉਹ ਬਾਈ ਜੀ ਐਂ ਹੈਗਾ, ਜਿਵੇਂ ਆਪਣਾ ਡੇਅਰੀ ਟ੍ਰੇਨਿੰਗ ਦਾ ਸਰਟੀਫਿਕੇਟ ਬਣਿਆ ਹੋਵੇ, ਉਹ ਆਪਾਂ ਜਿਵੇਂ ਆਪਣੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਡੇਅਰੀ ਡਿਵੈਲਪਮੈਂਟ ਬੋਰਡ ਹੁੰਦਾ, ਉਹਨਾਂ ਕੋਲੇ ਪਤਾ ਹੁੰਦਾ ਉਹਨਾਂ ਨੂੰ ਸਕੀਮਾਂ ਵੀ ਕਿਹੜੀ ਕਿਹੜੀ ਸਕੀਮ ਦੇ ਰਹੀ ਆ ਬੈਂਕਾਂ ਜਿਵੇਂ ਦੇ ਰਹੀਆਂ, ਜਿਵੇਂ ਹੁਣ ਐਸ ਬੀ I ਆ, ਉਹ ਚੌਦਾਂ ਪਸ਼ੂਆਂ ਲਈ ਮੇਰੇ ਹਿਸਾਬ ਨਾਲ ਲੋਨ ਦੇ ਰਹੀ ਆ, ਜਿਹੜਾ ਮੇਰੇ ਹਿਸਾਬ ਨਾਲ ਤੇਰਾਂ ਚੌਦਾਂ ਖਣੀ ਲੱਖ ਰੁਪਈਆ ਇਹੋ ਜਿਹਾ ਕੁਛ ਆ ਵੀ ਉਹ ਪਸ਼ੂ ਲਿਆਉਣ ਨੂੰ ਦੇ ਰਹੀ ਆ, ਵੀ ਚੌਦਾਂ ਗਾਵਾਂ ਲੈਣ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਉਹਦੇ ਵਿੱਚ ਢਾਈ ਲੱਖ ਰੁਪਈਆ ਮੇਰੇ ਹਿਸਾਬ ਨਾਲ ਸਬਸਿਡੀ ਹੈਗੀ ਹੈਗੀ।
ਠੀਕ ਹੈ ਜੀ।
ਬਾਕੀ ਜਿਹੜੇ ਨੈਸਲੇ ਨੂੰ ਭਰਾ ਦੁੱਧ ਪਾਉਂਦੇ ਆ, ਇੱਕ ਨੈਸਲੇ ਸਬਸਿਡੀ ਦੇ ਰਹੀ ਆ, ਜਿਹੜੀ ਪੱਚੀ ਤੋਂ ਤੀਹ ਕਿੱਲੋ ਵਾਲੀ ਗਾਂ ਤੇ ਨੈਸਲੇ ਤੀਹ ਕੁ ਹਜ਼ਾਰ ਰੁਪਈਆ ਨੈਸਲੇ ਸਬਸਿਡੀ ਦੇ ਰਹੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਦੋਵੇਂ ਪਾਸੋਂ ਸਬਸਿਡੀ ਮਿਲ ਸਕਦੀ ਆ, ਜੇ ਕਿਸੇ ਭਰਾ ਨੇ ਇੱਧਰ ਗੌਰਮੈਂਟ ਵੱਲੋਂ ਵੀ ਲੈਣੀ ਆ ਤੇ ਉਧਰ ਨੈਸਲੇ ਵੀ ਮੇਰੇ ਹਿਸਾਬ ਨਾਲ ਦੇ ਦੂਗੀ ਸਬਸਿਡੀ, ਤੇ ਗੌਰਮੈਂਟ ਵੱਲੋਂ ਇਹ ਸਕੀਮ ਆ, ਤੇ ਸ਼ੈੱਡ ਤੇ ਸਬਸਿਡੀ ਗੌਰਮੈਂਟ ਦਿੰਦੀ ਆ ਡੇਢ ਲੱਖ ਰੁਪਈਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਹੋਰ ਵੀ ਯੋਜਨਾ ਜਿਹੜੀਆਂ ਸੈਂਟਰ ਗੌਰਮੈਂਟ ਦੀਆਂ ਵੀ ਹੈਗੀਆਂ ਗੀਆਂ, ਜਿਨ੍ਹਾਂ ਚੋਂ ਵੀਹ ਵੀਹ ਲੱਖ ਦੇ ਲੋਨ ਚ ਮੇਰੇ ਹਿਸਾਬ ਨਾਲ ਪੰਜ ਪੰਜ ਛੇ ਛੇ ਲੱਖ ਰੁਪਈਆ ਵੀ ਸਬਸਿਡੀ ਵਿੱਚ ਕਈਆਂ ਦੇ ਹੈਗੀ ਹੈਗੀ।
ਠੀਕ ਹੈ ਜੀ।
ਚਲੋ ਜਿਹੜਾ ਆਪਣਾ ਪਸ਼ੂ ਲੈਣ ਲਈ ਲੋਨ ਆ, ਉਹਦਾ ਤੁਹਾਨੂੰ ਮੈਂ ਦੱਸਦਾ ਕਿ ਢਾਈ ਕੁ ਲੱਖ ਰੁਪਈਆ ਸਬਸਿਡੀ ਆ, ਮੇਰੇ ਨਾਲ ਚੌਦਾਂ ਕੁ ਲੱਖ ਰੁਪਈਆ ਦਾ ਉਹ ਲੋਨ ਕਰਦੇ ਆ ਜੀ ਉਹ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਤੁਸੀਂ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਅਸੀਂ ਧੰਨਵਾਦ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੇਂ ਤੋਂ ਨਵੇਂ ਫਾਰਮਾਂ ਦੀ ਵੀਡੀਓ ਦਿਖਾਈਏ ਜੀ। ਧੰਨਵਾਦ, ਓਕੇ ਬਾਏ।